ਤੁਹਾਨੂੰ ਲੱਗਦਾ ਕਿ ਬਿਨਾਂ ਖਾਧੇ ਪੀਤੇ ਡੱਲੇਵਾਲ ਸਰਵਾਈਵ ਨਹੀਂ ਕਰ ਸਕਦੇ ਸੀ?
ਮੈਂ ਕਹਿੰਦੀ ਹੈ, ਮੈਂ ਥੋੜ੍ਹਾ ਕਹਿਣਾ।
ਇੱਕ ਸੌ ਤੀਹ ਦਿਨ ਸਰਵਾਈਵ।
ਹੁਣ ਜਿਹੜਾ ਕੁਝ ਡਾਕਟਰੀ ਕਹਿੰਦੀ ਹੈ, ਮੈਂ ਉਹ ਤਾਂ ਗੱਪ ਮਾਰਦਾ ਵੀ ਨਹੀਂ ਨਹੀਂ ਜੀ ਕਰ ਸਕਦੇ ਨੇ, ਮੈਂ ਉਹਨਾਂ ਤੋਂ ਡਰ ਜਾਂ ਵੀ ਕੱਲ੍ਹ ਨੂੰ ਮੇਰੇ ਡਾਂਗ ਮਾਰਨਗੇ। ਸੋ ਇਸ ਕਰਕੇ ਇਹ ਗਲਤ ਹੈ, ਬਿਲਕੁਲ ਨਹੀਂ। ਉਹ ਸਵਾਈ ਮਾਨ ਸਿੰਘ ਦਾ ਇਤਰਾਜ਼ ਵੀ ਸੀ, ਉਹ ਸੱਚਾ ਸੀ ਇਤਰਾਜ਼, ਕਿਉਂਕਿ ਟੋਟਲ ਨਿਊਟ੍ਰੀਸ਼ਨ ਤੋਂ ਬਗੈਰ ਬੰਦਾ ਜਿਉਂਦਾ ਰਹਿ ਨਹੀਂ ਸਕਦਾ, ਕੱਲੀ ਗਲੂਕੋਜ਼ ਤੇ ਨਹੀਂ ਰਹਿ ਸਕਦਾ। ਕੋਈ ਡਾਕਟਰ ਦੁਨੀਆ ਦਾ ਦੱਸੇ ਵੀ ਮੈਂ ਰੱਖਦਾ, ਦੱਸੇ ਕਿੰਨੇ ਦਿਨ ਰੱਖੇ।
ਤੁਹਾਨੂੰ ਲੱਗਦਾ ਫਿਰ ਕਿ ਡੱਲੇਵਾਲ ਸਾਹਿਬ ਕੁਝ ਮਰਨ ਵਰਤ ਦੌਰਾਨ ਖਾਂਦੇ ਪੀਂਦੇ ਰਹੇ ਆ, ਇਸੇ ਕਰਕੇ ਇੰਨਾ ਸਰਵਾਈਵ ਕਰਕੇ? ਨਹੀਂ ਤਾਂ ਜਿੱਦਾਂ ਦੇ ਐਗਜ਼ਾਮਪਲ ਤੁਸੀਂ ਕੋਟ ਕਰਤੇ ਆ, ਵੱਡੇ ਵੱਡੇ ਐਗਜ਼ਾਮਪਲ, ਤੁਹਾਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਸਰਵਾਈਵ ਨਹੀਂ ਕਰ ਸਕਦੇ ਸੀ ਇੱਕ ਸੌ ਤੀਹ ਦਿਨ ਬਿਨਾਂ ਖਾਧੇ ਪੀਤੇ?
ਤੇ ਵੀ ਡੱਲੇਵਾਲ ਸਾਹਿਬ ਦਾ ਇਹ ਤਾਂ ਇੱਕ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਵੀ ਭਾਈ ਇਹ ਕਿਹੜਾ ਫਾਰਮੂਲਾ ਹੈ, ਇਹ ਤਾਂ ਦੁਨੀਆ ਵਾਸਤੇ ਬੜੀ ਵੱਡੀ ਨਵਾਂ ਚਾਨਣ ਹੋਏਗਾ, ਇਹ ਤਾਂ ਵਿਗਿਆਨ 'ਚ ਨਵਾਂ ਅਧਿਆਇ ਲਿਖਿਆ ਜਾਏਗਾ। ਦੁਨੀਆ ਦੇ ਵਿੱਚ ਗਿੰਨੀਜ਼ ਵਰਲਡ ਰਿਕਾਰਡ ਦੇ ਵਿੱਚ, ਵਿਕੀਪੀਡੀਆ ਦੇ ਵਿੱਚ, ਕਿਤੇ ਕੋਈ ਮੈਡੀਕਲ ਬੁੱਕਸ ਦੇ ਵਿੱਚ ਕਿਤੇ ਕੋਈ ਰਿਕਾਰਡ ਨਹੀਂ ਕਿ ਬਿਨਾਂ ਟੋਟਲ ਕੁਝ ਖਾਧੇ ਪੀਤੇ ਸਿਰਫ ਪਾਣੀ ਦੇ ਉੱਤੇ ਜਿਹੜਾ ਇੰਨਾ ਦਿਨ ਕੋਈ ਜੀ ਸਕੇ। ਜਿੰਨੇ ਅੱਜ ਤੱਕ ਦੁਨੀਆ ਦੇ ਵਿੱਚ ਟੈਸਟ ਹੋਏ ਨੇ ਬਿਨਾਂ ਕੁਝ ਖਾਧੇ ਪੀਤੇ ਇਕੱਲੇ ਪਾਣੀ ਤੇ, ਉਹ ਸੱਤ ਦਿਨਾਂ ਤੱਕ ਦੇ ਹੋਏ ਨੇ। ਇਕੱਲਾ ਪਾਣੀ ਪੀਣਾ। ਔਰ ਮੈਡੀਕਲ ਰਿਕਾਰਡਸ ਦੇ ਵਿੱਚ ਕਿਹਾ ਗਿਆ ਉਸ ਗਿੰਨੀ ਬੁੱਕ ਆਫ ਰਿਕਾਰਡ 'ਚ, ਸਾਡੀ ਡਾਕਟਰੀ 'ਚ ਵੀ ਅਸੀਂ ਕਹਿੰਦੇ ਹਾਂ ਵੀ ਹਫ਼ਤਾ ਕੱਟ ਸਕਦਾ।
ਇਹਦਾ ਜਵਾਬ ਇਹ ਆਵੇ ਕਿ ਕਿਸੇ ਰੱਬੀ ਸ਼ਕਤੀ ਨੇ ਹੱਥ ਦੇ ਕੇ ਰੱਖਿਆ ਡੱਲੇਵਾਲ ਸਾਹਿਬ ਨੂੰ ਔਰ ਇਸ ਕਰਕੇ ਉਹ ਸਰਵਾਈਵ ਕਰਕੇ, ਫਿਰ ਇਹਦਾ ਜਵਾਬ
ਕੁਛ ਵੀ ਕਰੋ ਫਿਰ ਤਾਂ ਫਿਰ ਤਾਂ ਉਹ ਰੱਬੀ ਸ਼ਕਤੀ ਨੇ ਡੱਲੇਵਾਲ ਸਾਹਿਬ ਨੂੰ ਰੱਖ ਲੈਣਾ ਨੇ, ਅੰਦੋਲਨ ਨਹੀਂ ਪਾਸ ਕਰਾ ਦਿੰਦਾ ਵੀ ਇਹ ਫੇਫੜਾ ਠੀਕ ਕੰਮ ਕਰ ਗਿਆ, ਗੁਰਦਾ, ਦਿਲ, ਦਿਮਾਗ, ਇਹ ਸਾਰਾ ਕੁਛ ਅਸੀਂ ਦੇਖਦੇ ਹਾਂ। ਉਹਦੇ ਵਿੱਚ ਮੈਨੂੰ ਕਿਤੋਂ ਵੀ ਇਹ ਨਹੀਂ ਲੱਭ ਰਿਹਾ ਵੀ ਡੱਲੇਵਾਲ ਸਾਹਿਬ ਜੇ ਵਰਤ ਸੀਗਾ ਤਾਂ ਉਹਨਾਂ ਦੀ ਹਾਲਤ ਵਰਤ ਵਾਲੀ ਨਹੀਂ ਸੀ। ਇਸ ਕਰਕੇ ਜਾਂ ਜੇ ਉਹ ਵਰਤ ਸੀ ਤੇ ਫਿਰ ਉਹ ਹਾਲਤ ਜਿਹੜੀ ਗਲਤ ਦੱਸ ਰਹੀ ਸੀ ਲੋਕਾਂ ਨੂੰ, ਜਿਹੜੀ ਦਿਖਦੀ ਸੀ ਉਹ ਕੋਈ ਹੋਰ ਛਲਾਵਾ ਹੋ ਸਕਦਾ, ਜਾਂ ਫਿਰ ਉਹ ਜੇ ਹਾਲਤ ਉਹ ਹੈ ਤੇ ਫਿਰ ਵਰਤ ਉਹ ਨਹੀਂ। ਇਹਨਾਂ ਦੋਹਾਂ 'ਚੋਂ ਦੋਨਾਂ ਦਾ ਮੇਲ ਨਹੀਂ ਹੈ। ਡਾਕਟਰਾਂ ਦੀ ਮੈਂ ਗੱਲ ਕਰਦਾ, ਮੈਂ ਡਾਕਟਰੀ ਵਿਗਿਆਨ ਦੀ ਗੱਲ ਕਰਦਾ, ਮੈਂ ਆਪਦੀ ਨਹੀਂ ਕਰ ਰਿਹਾ। ਸਾਡੇ ਕੋਲ ਮਰੀਜ਼ ਜਿਹੜਾ ਮੰਜੇ 'ਤੇ ਪਿਆ ਰਹਿੰਦਾ ਨਾ, ਉਹ ਪੰਦਰਾਂ ਦਿਨਾਂ ਬਾਅਦ ਜਦ ਉੱਠਦਾ ਉਹ ਨਹੀਂ ਐਂ ਤੁਰ ਸਕਦਾ ਛੇਤੀ ਛੇਤੀ। ਹਾਂ, ਸੋ ਇਸ ਤੋਂ ਅਲਰਟ ਸੀਗੇ, ਕਨਫਿਊਜ਼ਨ ਹੋ ਜਾਂਦਾ ਕਿਉਂਕਿ ਉਹ ਕਾਰਬਨ ਡਾਈਆਕਸਾਈਡ ਹੋਰ ਵੱਧ ਜਾਂਦੀ ਹੈ।
ਜਦੋਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਇਹ ਗੱਲ ਵਾਰ-ਵਾਰ ਆਉਂਦੀ ਰਹੀ ਕਿ ਡੱਲੇਵਾਲ ਸਾਹਿਬ ਨੂੰ ਕਿਸੇ ਵੇਲੇ ਵੀ ਅਟੈਕ ਆ ਸਕਦਾ, ਕਿਉਂਕਿ ਉਹ ਸਿਰਫ ਪਾਣੀ ਪੀ ਰਹੇ ਆ ਔਰ ਡੱਲੇਵਾਲ ਸਾਹਿਬ ਕੁਝ ਖਾ ਨਹੀਂ ਰਹੇ। ਇਸ ਤਰ੍ਹਾਂ ਦੀਆਂ ਗੱਲਾਂ ਸਮੇਂ-ਸਮੇਂ ਤੇ ਪ੍ਰੈਸ ਕਾਨਫਰੰਸ ਰਾਹੀਂ ਕਹਿੰਦੇ ਰਹੇ।
ਕਦੇ ਕਦੇ ਪਾਣੀ ਨਾਲ ਬੰਦਾ ਜੀ ਨਹੀਂ ਸਕਦਾ। ਤੁਸੀਂ ਰੋਜ਼ ਸੁਣਦੇ ਹੋ ਵੀ ਪਾਣੀ ਘਟ ਗਿਆ ਜੀ ਮੌਤ ਹੋ ਗਈ। ਸਰੀਰ ਪਾਣੀ ਬਿਨਾਂ ਤਾਂ ਰਹਿ ਹੀ ਨਹੀਂ ਸਕਦਾ। ਇੱਕ ਦਿਨ ਤੁਸੀਂ ਪਾਣੀ ਬਿਨਾਂ ਰਹਿ ਜਾਓਗੇ, ਪਾਣੀ ਘਟ ਗਿਆ ਤੇ ਗਿਆ। ਸੋ ਇਸ ਕਰਕੇ ਇਹ ਜਿਹੜਾ ਸੀ ਵੀ ਕਦੇ ਕਦੇ ਪਾਣੀ ਲੈਂਦੇ ਆਪਣੇ ਆਪ 'ਚ ਹੀ ਬਿਆਨ ਗਲਤ ਸੀ, ਇਹ ਠੀਕ ਹੋ ਹੀ ਨਹੀਂ ਸਕਦਾ ਕਿ ਉਹ ਉਸ ਵਰਤ ਦੇ ਦੌਰਾਨ ਕੀ ਲੈਂਦੇ ਸੀ, ਕੀ ਇਕੱਲਾ ਪਾਣੀ ਲੈਂਦੇ ਸੀ, ਕੀ ਪਾਣੀ 'ਚ ਨਮਕ ਪਾ ਕੇ ਲੈਂਦੇ ਸੀ, ਕੀ ਨਮਕ ਦੇ ਨਾਲ ਨਿੰਬੂ ਵੀ ਪਾਉਂਦੇ ਸੀ, ਕੀ ਉਹ ਕੋਈ ਦੁੱਧ ਵਗੈਰਾ ਵੀ ਪਾਉਂਦੇ ਸੀ, ਕੀ ਉਹਦੇ 'ਚ ਕੋਈ ਵਿਟਾਮਿਨ ਪਾਉਂਦੇ ਸੀ, ਕੀ ਉਹਦੇ ਵਿੱਚ ਕੋਈ ਈਸਟ ਆਉਂਦਾ ਉਹ ਪਾਉਂਦੇ ਸੀ। ਇਹ ਦੱਸਣ ਦੀ ਲੋੜ ਹੈ। ਇਹ ਮੈਂ ਕਿਉਂ ਪੁੱਛ ਰਿਹਾ? ਮੈਂ ਉਸ ਵਿਧਾ ਦਾ ਸਰਜਨ ਹਾਂ ਜਿਹੜੀ ਵਿਧਾ 'ਚ ਸਾਨੂੰ ਬੱਚਿਆਂ ਦੇ ਅਸੀਂ ਕੱਟ ਦਿੰਦੇ ਹਾਂ ਨਾੜੀ, ਉਹ ਮੂੰਹ ਰਾਹੀਂ ਹਫ਼ਤਾ ਹਫ਼ਤਾ ਭੋਜਨ ਨਹੀਂ ਦਿੱਤਾ ਜਾ ਸਕਦਾ ਕੋਈ ਵੀ। ਅਸੀਂ ਮਤਲਬ ਨਾੜੀ ਪਾ ਕੇ ਵੀ ਨਹੀਂ ਦੇ ਸਕਦੇ। ਜਦ ਕੋਈ ਬੰਦਾ ਕੁਛ ਖਾਂਦਾ ਨਹੀਂ ਤੇ ਸਰੀਰ ਨੂੰ ਤਾਂ ਚੱਲਣਾ, ਊਰਜਾ ਕਿੱਥੋਂ ਤੋਂ ਆਉਣੀ ਹੈ? ਇਹ ਸਰੀਰ 'ਚ ਵੀ ਇੱਕ ਅਲਮਾਰੀ ਬਣੀ ਹੋਈ ਹੈ, ਉਹ ਸਾਡਾ ਜਿਗਰ ਹੈ। ਉਹ ਜਿਗਰ 'ਚ ਜਮ੍ਹਾਂ ਕਰਕੇ ਰੱਖਦਾ, ਉਹ ਵੀ ਜੇ ਕਦੇ ਭੀੜ ਪੈ ਗਈ ਉਦੋਂ ਕੱਢਾਂਗੇ। ਉਹ ਜਿਗਰ 'ਚੋਂ ਸਭ ਤੋਂ ਪਹਿਲਾਂ ਕੱਢਣਾ ਸ਼ੁਰੂ ਕਰਦਾ ਸਰੀਰ। ਗਲਾਈਕੋਜਨ ਹੁੰਦੀ ਆ ਉੱਥੇ, ਉਹਨੂੰ ਉਹ ਗਲੂਕੋਜ਼ 'ਚ ਬਦਲਦਾ। ਸੋ ਜਿਗਰ 'ਚੋਂ ਪਹਿਲਾਂ ਨਿਕਲਦਾ। ਫਿਰ ਜੇ ਜਮੀ ਨਾ ਆਵੇ, ਫਿਰ ਕਹਿੰਦੇ ਕਿਤੋਂ ਉਧਾਰੇ ਲਈਏ ਜਾਂ ਕੋਈ ਸਮਾਨ ਵੇਚੀਏ। ਫਿਰ ਸਰੀਰ ਦੋ ਕੁ ਤਿੰਨ ਦਿਨਾਂ ਬਾਅਦ ਸਮਾਨ ਵੇਚਣਾ ਸ਼ੁਰੂ ਕਰ ਦਿੰਦਾ, ਚਰਬੀ, ਸਰੀਰ ਦੀ ਚਰਬੀ ਪਿਘਲਾਉਣੀ ਸ਼ੁਰੂ ਕਰ ਦਿੰਦਾ। ਹੁੰਦਾ ਨਹੀਂ ਵੀ ਇਹਦਾ ਆਪ ਦਾ ਆਪ ਨੂੰ ਹੀ ਖਾਣ ਲੱਗ ਗਿਆ, ਪਹਿਲਾਂ ਤਾਂ ਸਟੋਰ 'ਚ ਖਾਧਾ ਨਾ, ਹੁਣ ਸਰੀਰ ਪਿਘਲਾਉਣਾ ਸ਼ੁਰੂ ਕਰਤਾ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠ ਗਏ ਸੀ। ਖੈਰ, ਉਹਨਾਂ ਦਾ ਮਰਨ ਵਰਤ ਤੁੜਵਾ ਦਿੱਤਾ ਗਿਆ ਹੈ ਜਦੋਂ ਕਿਸਾਨ ਅੰਦੋਲਨ ਖਤਮ ਕਰਵਾਇਆ ਗਿਆ ਜਿਸ ਤਰੀਕੇ ਦੇ ਨਾਲ ਸ਼ੰਭੂ ਤੇ ਖਨੌਰੀ ਬਾਰਡਰ ਤੋਂ, ਔਰ ਉਸ ਤੋਂ ਬਾਅਦ ਫਿਰ ਡੱਲੇਵਾਲ ਨੂੰ ਹਸਪੀਟਲ ਐਡਮਿਟ ਕਰਵਾ ਦਿੱਤਾ ਜਾਂਦਾ, ਜਿਸ ਤੋਂ ਬਾਅਦ ਫਿਰ ਡੱਲੇਵਾਲ ਦਾ ਮਰਨ ਵਰਤ ਵੀ ਖਤਮ ਕਰਵਾ ਦਿੱਤਾ ਜਾਂਦਾ। ਉਹਨਾਂ ਨੇ ਕਿਹਾ ਕਿ ਅਪੀਲ ਕੀਤੀ ਹੈ ਕਿਸਾਨਾਂ ਨੇ, ਕਿਸਾਨ ਆਗੂਆਂ ਨੇ, ਇਸ ਕਰਕੇ ਉਹ ਆਪਣਾ ਮਰਨ ਵਰਤ ਤੋੜ ਰਹੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਲੰਬੇ ਸੰਘਰਸ਼ ਲਈ ਹੋਰ ਤਕੜੇ ਹੋਣ ਦੀ ਲੋੜ ਹੈ। ਡਾਕਟਰ ਪਿਆਰੇ ਲਾਲ ਗਰਗ ਸਾਹਿਬ ਸਾਡੇ ਨਾਲ ਨੇ, ਹਰ ਮਸਲੇ ਤੇ ਬਹੁਤ ਬਰੀਕੀ ਸਮਝ ਹੈ ਇਹਨਾਂ ਦੀ, ਔਰ ਕਿਉਂਕਿ ਇਸ ਮਸਲੇ ਤੇ ਵੀ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਦਰਸ਼ਨ ਸਿੰਘ ਫੇਰੂਮਾਨ ਹੁਣਾਂ ਦਾ ਜੋ ਮਰਨ ਵਰਤ ਸੀਗਾ, ਉਹ ਜਦੋਂ ਮਰਨ ਵਰਤ ਦੌਰਾਨ ਹੀ ਉਹਨਾਂ ਦੀ ਜਾਨ ਚਲੀ ਗਈ ਸੀਗੀ, ਔਰ ਉਸ ਤੋਂ ਬਾਅਦ ਹੁਣ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਿਹੜਾ ਇੱਕ ਸੌ ਤੀਹ ਦਿਨ ਦੇ ਲਮਸਮ ਚੱਲਿਆ ਹੈ, ਔਰ ਕਿਸ ਤਰੀਕੇ ਨਾਲ ਇਹਨਾਂ ਨੇ ਐਨਾਲਾਈਜ਼ ਕੀਤਾ ਇਹਨਾਂ ਤਮਾਮ ਚੀਜ਼ਾਂ ਨੂੰ, ਔਰ ਆਖਿਰਕਾਰ ਬੰਦਾ ਕਿੰਨੇ ਦਿਨ ਭੁੱਖਾ ਰਹਿ ਸਕਦਾ, ਸਰਵਾਈਵ ਕਰ ਸਕਦਾ, ਔਰ ਸਰੀਰ ਤੇ ਕੀ ਇਫੈਕਟ, ਸਾਈਡ ਇਫੈਕਟ ਹੁੰਦੇ ਆ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv. Doctor ਸਾਹਿਬ, ਸਭ ਤੋਂ ਪਹਿਲਾਂ ਤਾਂ ਇਸੇ ਤੇ ਗੱਲ ਕਰਦੇ ਹਾਂ। ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਮਰਨ ਵਰਤ ਰੱਖਿਆ, ਇੱਕ ਸੌ ਤੀਹ ਦਿਨ ਮੰਨਿਆ ਜਾਂਦਾ ਕਿ ਉਹਨਾਂ ਦਾ ਇੱਕ ਸੌ ਤੀਹ ਦਿਨ ਦੇ ਲਮਸਮ ਮਰਨ ਵਰਤ ਚੱਲਿਆ, ਉਸ ਤੋਂ ਬਾਅਦ ਮਰਨ ਵਰਤ ਤੁੜਵਾ ਦਿੱਤਾ ਗਿਆ। ਤੁਸੀਂ ਕਿਸ ਤਰੀਕੇ ਨਾਲ ਦੇਖਿਆ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਜੋ ਭੁੱਖ ਹੜਤਾਲ ਸੀ, ਜੋ ਉਹਨਾਂ ਦੇ ਮਰਨ ਵਰਤ ਸੀਗਾ?
ਦੇਖੋ, ਗੱਲ ਇਹ ਹੈ, ਪਹਿਲੀ ਗੱਲ ਤਾਂ ਜਥੇਬੰਦੀਆਂ ਦੇ ਵਿੱਚ ਜੇ ਤਾਕਤ ਹੋਵੇ ਉਦੋਂ ਵਰਤ ਨਹੀਂ ਰੱਖੀਦੇ, ਮਰਨ ਵਰਤ ਦਾ ਕੋਈ ਮਤਲਬ ਨਹੀਂ ਹੁੰਦਾ। ਚਲੋ ਉਹਨਾਂ ਰੱਖਿਆ, ਉਹਨਾਂ ਦਾ ਫੈਸਲਾ। ਹਾਲਾਂਕਿ ਦੋ ਜਥੇਬੰਦੀਆਂ 'ਚ ਪੰਧੇਰ ਸਾਹਿਬ ਨੇ ਕਹਿਤਾ ਵੀ ਸਾਡੀ ਤਾਂ ਸਹਿਮਤੀ ਨਹੀਂ ਸੀ, ਪਰ ਹੁਣ ਉਹਨਾਂ ਨੇ ਰੱਖ ਲਿਆ ਸੀ ਨਾਲ। ਅਤੇ ਚੇਨ ਫਾਸਟ ਅਸੀਂ ਵੀ ਰੱਖਦੇ ਰਹੇ ਹੜਤਾਲਾਂ 'ਚ, ਬੜੀਆਂ ਲੰਬੀਆਂ ਹੜਤਾਲਾਂ ਕਰੀਆਂ ਨੇ। ਮੈਂ ਉਹਦਾ ਲੀਡਰ ਹਾਂ, ਚੁਹੱਤਰ ਚੁਹੱਤਰ ਦਿਨ ਦੀਆਂ ਹੜਤਾਲਾਂ ਅਸੀਂ ਕਰੀਆਂ ਨੇ। ਅਤੇ ਦੂਜਾ, ਜਦ ਅਸੀਂ ਵਰਤ ਰੱਖਦੇ ਹਾਂ, ਉਹਨਾਂ ਨੇ ਦੋ ਤਿੰਨ ਸਵਾਲ ਮੇਰੇ ਮਨ ਦੇ ਜਿਹੜੇ ਨੇ ਉਹ ਮੈਨੂੰ ਐਡਰੈਸ ਨਹੀਂ ਹੋਇਆ ਅਜੇ ਤੱਕ, ਮੁਖਤਾ ਮੁਖਾਤਬ ਨਹੀਂ ਹੋਇਆ ਕੋਈ ਵੀ। ਉਹਨਾਂ ਦੇ ਡਾਕਟਰ ਸਾਹਿਬ ਸਾਹਿਬ ਸਵੈਮਾਨ ਸਿੰਘ ਬੜੇ ਅੱਛੇ ਬੰਦੇ ਨੇ, ਉਹਨਾਂ ਨੇ ਮੈਨੂੰ ਫੋਨ 'ਤੇ ਗੱਲ ਕਰੀ, ਉਹ ਵੀ ਤਾਂ ਕਿ ਮੈਂ ਵੀਡੀਓ 'ਚ ਕਹਿ ਤਾ ਵੀ ਇਹਨਾਂ ਨੇ ਦੱਸਿਆ ਨਹੀਂ, ਉਹਨਾਂ ਥੋੜ੍ਹਾ ਚੰਗਾ ਨਹੀਂ ਲੱਗਿਆ। ਅਤੇ ਉਹਨਾਂ ਕਿਹਾ ਡਾਕਟਰ ਸਾਹਿਬ ਨਹੀਂ, ਮੈਂ ਤਾਂ ਤੁਹਾਡੀ ਬੜੀ ਇੱਜ਼ਤ ਕਰਦਾ, ਪਰ ਤੁਸੀਂ ਆਹ ਕਿਹਾ, ਮੈਂ ਮੈਂ ਤੁਹਾਨੂੰ ਦੱਸ ਦਿੰਦਾ ਕੀ ਕਿਹਾ। ਸੋ ਇਹ ਜਿਹੜਾ ਪਹਿਲਾਂ ਕਹਿੰਦੇ ਸਾਡਾ ਮਰਨ ਵਰਤ ਹੈ, ਫਿਰ ਕਹਿੰਦੇ ਹੁਣ ਅਸੀਂ ਭੁੱਖ ਹੜਤਾਲ ਕਰੀਏ।
ਅਜੇ ਤੱਕ ਇਹ ਦੋਨੇ ਡੱਲੇਵਾਲ ਸਾਹਿਬ ਦੀਆਂ ਆਪਦੀਆਂ ਬਿਆਨ ਨੇ, ਅਜੇ ਤੱਕ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਮਰਨ ਵਰਤ ਤੇ ਭੁੱਖ ਹੜਤਾਲ 'ਚ ਕੀ ਫਰਕ ਹੈ। Fast unto death, hunger strike, ਇਹ ਦੋਨੇ ਬਿਲਕੁਲ ਵੱਖਰੇ ਮੁਹਾਵਰੇ ਨੇ। ਕੋਈ ਡਿਕਸ਼ਨਰੀ ਚੁੱਕ ਲਓ ਦੁਨੀਆ ਦੀ, ਇਹਦੇ 'ਚ ਵੱਖਰੇ ਵੱਖਰੇ ਮਤਲਬ ਨੇ। ਉਹ ਕਹਿੰਦੇ ਉਹੀ ਹੈ। ਫਿਰ ਤਾਂ ਇਹ ਸਮਝਣ ਦੀ ਲੋੜ ਹੈ ਵੀ ਭੁੱਖ ਹੜਤਾਲ ਕੀ ਸੀ ਤੇ ਪਹਿਲਾਂ ਮਰਨ ਵਰਤ ਕੀ ਸੀ, ਕੀ ਫਰਕ ਕੀ ਹੈ ਦੋਹਾਂ 'ਚ, ਅੱਜ ਤੱਕ ਨਹੀਂ ਦੱਸਿਆ। ਇਹ ਕਿਉਂਕਿ ਡੱਲੇਵਾਲ ਸਾਹਿਬ ਇੱਕ ਪਬਲਿਕ ਫਿਗਰ ਬਣ ਗਏ ਵਰਤ ਕਰਕੇ ਖਾਸ ਕਰਕੇ, ਤੇ ਉਹਨਾਂ ਦੀ ਡਿਊਟੀ ਬਣਦੀ ਸੀ ਦੱਸਣਾ। ਐ ਨਹੀਂ ਆ ਵੀ ਮੈਂ ਜੋ ਮਰਜ਼ੀ ਕਰਾਂ। ਦੁਨੀਆ ਐਸੇ ਡਾਂਗਾ ਲਾ ਕੇ ਖੜੀ ਸੀ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਨਾ ਪੰਜਾਬ 'ਚ ਦੇਖਦੇ ਕੀ ਹੋਣਾ ਸੀ। ਸੋ ਇਸ ਕਰਕੇ ਇਹ ਜ਼ਿੰਮੇਵਾਰੀ ਹੁੰਦੀ ਹੈ, ਉਹ ਦੱਸਿਆ ਨਹੀਂ ਉਹਨਾਂ ਨੇ। ਦੂਜਾ ਜਿਹੜਾ ਸਵਾਲ ਆਇਆ ਉਹ ਇਹ ਕਿ ਉਹ ਉਸ ਵਰਤ ਦੇ ਦੌਰਾਨ ਕੀ ਲੈਂਦੇ ਸੀ, ਕੀ ਇਕੱਲਾ ਪਾਣੀ ਲੈਂਦੇ ਸੀ, ਕੀ ਪਾਣੀ 'ਚ ਨਮਕ ਪਾ ਕੇ ਲੈਂਦੇ ਸੀ, ਕੀ ਨਮਕ ਦੇ ਨਾਲ ਨਿੰਬੂ ਵੀ ਪਾਉਂਦੇ ਸੀ, ਕੀ ਉਹ ਕੋਈ ਦੁੱਧ ਵਗੈਰਾ ਵੀ ਪਾਉਂਦੇ ਸੀ, ਕੀ ਉਹਦੇ 'ਚ ਕੋਈ ਵਿਟਾਮਿਨ ਪਾਉਂਦੇ ਸੀ, ਕੀ ਉਹਦੇ ਵਿੱਚ ਕੋਈ ਈਸਟ ਆਉਂਦਾ ਉਹ ਪਾਉਂਦੇ ਸੀ। ਇਹ ਦੱਸਣ ਦੀ ਲੋੜ ਹੈ। ਇਹ ਮੈਂ ਕਿਉਂ ਪੁੱਛ ਰਿਹਾ? ਮੈਂ ਉਸ ਵਿਧਾ ਦਾ ਸਰਜਨ ਹਾਂ ਜਿਹੜੀ ਵਿਧਾ 'ਚ ਸਾਨੂੰ ਬੱਚਿਆਂ ਦੇ ਅਸੀਂ ਕੱਟ ਦਿੰਦੇ ਹਾਂ ਨਾੜੀ, ਉਹ ਮੂੰਹ ਰਾਹੀਂ ਹਫ਼ਤਾ ਹਫ਼ਤਾ ਭੋਜਨ ਨਹੀਂ ਦਿੱਤਾ ਜਾ ਸਕਦਾ ਕੋਈ ਵੀ, ਅਸੀਂ ਮਤਲਬ ਨਾੜੀ ਪਾ ਕੇ ਵੀ ਨਹੀਂ ਦੇ ਸਕਦੇ ਉਹਨਾਂ ਨੂੰ। ਅਸੀਂ ਕਹਿੰਦਾ parenteral nutrition, T P N, total parenteral nutrition, ਵੀ ਉਹਨੂੰ ਸਾਰਾ ਨਾੜੀ ਰਾਹੀਂ ਦੇਣਾ। ਉਹ ਫਿਰ ਉਹਦੇ 'ਚ ਪ੍ਰੋਟੀਨ ਹੋਰ ਦਿੰਦੇ ਹਾਂ, ਉਹਦੇ ਆਪਦੇ ਨੁਕਸਾਨ ਹੁੰਦੇ ਨੇ, ਕਿਉਂਕਿ ਉਹ ਪ੍ਰੋਟੀਨ ਕਿੱਥੇ ਤਾਂ ਪਾਣੀ ਜਾਣਾ ਨਾੜੀ ਰਾਹੀਂ, ਕਿੱਥੇ ਪ੍ਰੋਟੀਨ ਜਾਣੀ ਹੈ। ਜਿਵੇਂ ਦੁੱਧ ਲਾਤਾ ਉਹਦੇ ਵਿੱਚ ਨਾੜੀ 'ਚ, ਉਹਦਾ ਨੁਕਸਾਨ ਤਾਂ ਹੋਏਗਾ। ਸੋ ਹਫ਼ਤਾ ਪੰਜ ਸੱਤ ਦਿਨ ਤੋਂ ਵੱਧ ਨਹੀਂ ਚੱਲਦਾ। ਔਰ ਇਹਦੇ 'ਤੇ ਅਸੀਂ ਪੜ੍ਹਾਉਂਦੇ ਹਾਂ ਜਿਨ੍ਹਾਂ ਨੂੰ ਸੁਪਰ ਸਪੈਸ਼ਲਾਈਜੇਸ਼ਨ ਕਰਾਉਣੇ ਆ ਵੀ ਟੋਟਲ ਪੈਰੈਂਟਲ ਨਿਊਟ੍ਰੀਸ਼ਨ ਦੇ ਕੀ ਨੁਕਸਾਨ, ਕੀ ਫਾਇਦੇ, ਕੀ ਕਰੀਦਾ। ਉੱਥੇ ਇਹੋ ਜਿਹੀ ਵੀ ਕੋਈ ਗੱਲ ਨਹੀਂ, ਇਹਨਾਂ ਨੇ ਕੋਈ ਪੈਰੈਂਟਲ ਨਿਊਟ੍ਰੀਸ਼ਨ ਵੀ ਡਾਕਟਰਾਂ ਨੇ ਧੱਕੇ ਨਾਲ ਇਹਨਾਂ ਨੂੰ ਕੁਛ ਲਾਤਾ ਹੋਵੇ ਤੇ ਇਹ ਕਿਹਾ ਹੋਵੇ ਚਲੋ ਤੁਹਾਡੀ ਮਰਜ਼ੀ, ਇਹ ਵੀ ਕਿਤੇ ਨਹੀਂ ਦਿਖਿਆ। ਸੋ ਇਸ ਕਰਕੇ ਇਹ ਜਿਹੜੀ ਇੱਕ ਮੈਡੀਕਲ ਵੱਡੀ ਮੈਂ ਕਹਾਂਗਾ ਬੁਝਾਰਤ ਬਣੀ ਹੋਈ ਹੈ। ਆਪਾਂ ਮੰਨ ਲਓ ਵੀ ਇਹ ਸਾਰਾ ਠੀਕ ਸੀ, ਜਿਹੜੇ ਉਹ ਕਹਿੰਦੇ ਅਸੀਂ ਰੱਖਿਆ ਵਰਤ ਤੇ ਇੱਕ ਸੌ ਤੁਸੀਂ ਤੀਹ ਦਿਨ ਕਹਿੰਦੇ, ਮੈਂ ਇੱਕ ਸੌ ਚੌਂਤੀ ਦਿਨ ਗਿਣਦਾ ਉਹਨੂੰ, ਚਲੋ ਇਹ ਇੱਕ ਸੌ ਬੱਤੀ ਕੋਈ ਕਰੂ ਕੁਛ ਵੀ ਹੈ, ਦਿਨ 'ਚ ਆਪਾਂ ਹੁਣ ਚਾਰ ਪੰਜ ਦਿਨਾਂ 'ਚ ਨਾ ਪਈਏ, ਜੇ ਮੰਨ ਲਓ ਇੱਕ ਸੌ ਤੀਹ ਦਿਨ ਵੀ ਹੈ, ਦੁਨੀਆ ਦੇ ਵਿੱਚ ਗਿੰਨੀਜ਼ ਵਰਲਡ ਰਿਕਾਰਡ ਦੇ ਵਿੱਚ, ਵਿਕੀਪੀਡੀਆ ਦੇ ਵਿੱਚ, ਕਿਤੇ ਕੋਈ ਮੈਡੀਕਲ ਬੁੱਕਸ ਦੇ ਵਿੱਚ ਕਿਤੇ ਕੋਈ ਰਿਕਾਰਡ ਨਹੀਂ ਕਿ ਬਿਨਾਂ ਟੋਟਲ ਕੁਛ ਖਾਧੇ ਪੀਤੇ ਸਿਰਫ ਪਾਣੀ ਦੇ ਉੱਤੇ ਜਿਹੜਾ ਇੰਨਾ ਦਿਨ ਕੋਈ ਜੀ ਸਕੇ। ਇਹ ਸੰਭਵ ਹੀ ਨਹੀਂ, ਕੁਦਰਤੀ ਜੋ ਸਾਡੇ ਸਰੀਰ ਦੇ ਵਿੱਚ ਕਿਰਿਆ ਹੁੰਦੀ ਹੈ ਉਹਦੇ ਨਾਲ ਇਹ ਸੰਭਵ ਨਹੀਂ ਹੈ। ਪਹਿਲੀ ਗੱਲ, ਜਿੰਨੇ ਅੱਜ ਤੱਕ ਦੁਨੀਆ ਦੇ ਵਿੱਚ ਟੈਸਟ ਹੋਏ ਨੇ ਬਿਨਾਂ ਕੁਛ ਖਾਧੇ ਪੀਤੇ ਇਕੱਲੇ ਪਾਣੀ ਤੇ, ਉਹ ਸੱਤ ਦਿਨਾਂ ਤੱਕ ਦੇ ਹੋਏ ਨੇ।
ਅੱਛਾ, ਯਾਨੀ ਬਿਨਾਂ ਖਾਧੇ ਪੀਤੇ ਬੰਦਾ ਸੱਤ ਦਿਨ ਸਰਵਾਈਵ।
ਜਮਾਂ ਇਕੱਲਾ ਪਾਣੀ ਪੀਣਾ, ਇਕੱਲਾ ਪਾਣੀ ਪੀਣਾ। ਔਰ ਮੈਡੀਕਲ ਰਿਕਾਰਡਸ ਦੇ ਵਿੱਚ ਕਿਹਾ ਗਿਆ ਉਸੇ ਗਿੰਨੀ ਬੁੱਕ ਆਫ ਰਿਕਾਰਡ 'ਚ, ਸਾਡੀ ਡਾਕਟਰੀ 'ਚ ਵੀ ਅਸੀਂ ਕਹਿੰਦੇ ਹਾਂ ਵੀ ਹਫ਼ਤਾ ਕੱਟ ਸਕਦਾ ਬਿਨਾਂ ਜਮਾਂ ਹੀ ਇਕੱਲੇ ਪਾਣੀ ਤੇ। ਜੇ ਉਹਦੇ ਨਾਲ ਮਾੜਾ ਮੋਟਾ ਕੁਛ ਪਾਣੀ ਦੇ ਵਿੱਚ ਨਿੰਬੂ, ਜਿਵੇਂ ਮੈਂ ਤੁਹਾਨੂੰ ਸਲਾਈਨ ਹੋਰ, ਕਿਉਂਕਿ ਸਾਡੇ ਬਾਡੀ ਦੇ ਇੱਕ ਪ੍ਰਕਿਰਿਆ ਤੇ ਉਹਦੇ ਵਿੱਚ ਵੀ ਇੱਕੀ ਦਿਨਾਂ ਤੱਕ ਦੇ ਟੈਸਟ ਹੋਏ ਨੇ। ਅਜੇ ਤੱਕ ਦੁਨੀਆ 'ਚ ਇੱਕੀ ਦਿਨ ਤੋਂ ਵੱਧ ਕਿਸੇ ਨੇ ਕੋਈ ਟੈਸਟ ਨਹੀਂ ਕਰਿਆ ਵੀ ਬੰਦਾ ਬਚਦਾ ਕਿਵੇਂ ਹੈ। ਇਸ ਤੋਂ ਅੱਗੇ ਇਸ ਤੋਂ ਅੱਗੇ ਇਹ ਹੈ ਵੀ ਜਦ ਬੰਦਾ ਖਾਣਾ ਪੀਣਾ ਛੱਡ ਦਿੰਦਾ ਹੈ ਉਹਦੇ ਵਿੱਚ ਬੜੇ ਧਰਮ ਨੇ ਸਾਡੇ ਜਿੰਨਾਂ 'ਚ ਖਾਣਾ ਪੀਣਾ ਛੱਡ ਕੇ ਕਹਿੰਦੇ ਵੀ ਹੁਣ ਬਸ ਮੈਂ ਛੱਡਿਆ। ਜੈਨੀ ਨੇ ਉਹ ਸਰਬੇਹਾਰਾ ਪ੍ਰਕਿਰਿਆ ਕਰਦੇ ਨੇ, ਜਦ ਸਰੀਰ ਵੀ ਹੁਣ ਰਹਿ ਗਿਆ ਜੀ, ਬਸ ਸਰੀਰ ਤਿਆਗਣਾ, ਉਹ ਫਿਰ ਖਾਣਾ ਪੀਣਾ ਛੱਡ ਦਿੰਦੇ ਨੇ। ਵੀਰ ਸਵਰਕਰ, ਵਿਨਾਇਕ ਦਮੋਦਰ ਦਾਸ ਸਵਰਕਰ, ਉਹਨੇ ਕਿਹਾ ਵੀ ਮੈਂ ਹੁਣ ਛੱਡ ਦੇਣਾ ਖਾਣਾ ਪੀਣਾ। ਉਹਨੇ ਇੱਕ ਫਰਵਰੀ ਨੂੰ ਛੱਡਿਆ, ਛੱਬੀ ਫਰਵਰੀ ਨੂੰ ਗਿਆਰਾਂ ਵਜੇ ਉਹ ਪੂਰਾ ਹੋ ਗਿਆ। ਉਹਨੇ ਕਿਹਾ ਮੇਰਾ ਹੁਣ ਸਾਹ ਬੜਾ ਔਖਾ ਹੈ, ਹੋਰ ਹੈ, ਐਂਡ he died ਤੇ ਉੱਨੀ ਸੌ ਛਿਆਹਠ 'ਚ। ਸੋ ਇਸ ਕਰਕੇ ਇਹ ਜਿਹੜਾ ਉਹ ਛੱਬੀ ਦਿਨ ਦਾ ਹੋ ਗਿਆ, ਕਹਿ ਲਓ ਵੱਧ ਤੋਂ ਵੱਧ ਉਹ ਡੈਥ ਹੋ ਗਈ। ਫਿਰ ਉਹ ਮਾਨ ਸਾਹਿਬ ਨੇ ਰੱਖਿਆ, ਉਹ ਚੁਹੱਤਰ ਦਿਨ ਕਿਉਂ ਕੱਟ ਗਏ? ਉਹਨਾਂ ਚੁਹੱਤਰ ਦਿਨ ਹੋਇਆ। ਉਹ ਉਹਨਾਂ ਨੇ ਪੰਦਰਾਂ, ਅਸਲ 'ਚ ਉਹਨਾਂ ਦੀ ਹਿਸਟਰੀ ਵੀ ਸਾਨੂੰ ਪਤਾ ਹੋਣੀ ਚਾਹੀਦੀ, ਇੱਕ ਲਾਈਨ 'ਚ ਦੱਸਾਂਗਾ। ਸੰਤ ਫਤਿਹ ਸਿੰਘ ਨੇ ਵਰਤ ਰੱਖਿਆ ਸੀ ਤੇ ਸਤਾਰਾਂ ਦਸੰਬਰ ਨੂੰ, ਤੇ ਉਹਨਾਂ ਨੇ ਸਤਾਈ ਦਸੰਬਰ ਨੂੰ ਛੱਡਤਾ। ਮਰਨ ਵਰਤ ਹੀ ਰੱਖਿਆ ਸੀ ਵੀ ਆਪ ਚੰਡੀਗੜ੍ਹ ਪੰਜਾਬ। ਉਹ ਕਹਿੰਦਾ ਇਹਨਾਂ ਨੇ ਅਰਦਾਸ ਕਰਕੇ ਇਹ ਕਰੀ ਗਲਤ, ਹੁਣ ਮੈਂ ਰੱਖੂੰਗਾ ਅਗਲੇ ਸਾਲ ਦੀ ਅਗਸਤ ਤੋਂ।
ਉਹ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਜ਼ਾ ਵੀ ਲਾਈ ਸੀ ਉਹਨਾਂ ਨੂੰ।
ਹਾਂ, ਫਿਰ ਇਹਨਾਂ ਨੇ ਵਰਤ ਰੱਖਿਆ, ਇਹਨਾਂ ਨੇ ਕਹਤਾ ਮੈਂ ਪੰਦਰਾਂ ਅਗਸਤ ਤੋਂ ਰੱਖਾਂਗਾ ਵਰਤ, ਤੇ ਇਹਨਾਂ ਨੂੰ ਬਾਰਾਂ ਅਗਸਤ ਨੂੰ ਗ੍ਰਿਫਤਾਰ ਕਰ ਲਿਆ। ਪਰ ਇਹਨਾਂ ਨੇ ਪੰਦਰਾਂ ਅਗਸਤ ਤੋਂ ਵਰਤ ਰੱਖਿਆ ਤੇ ਪੰਦਰਾਂ ਅਗਸਤ ਤੋਂ ਰੱਖਿਆ ਹੋਇਆ ਵਰਤ ਜਾ ਕੇ ਛੱਬੀ ਤਰੀਕ ਨੂੰ ਇਹਨਾਂ ਦੀ ਡੈਥ ਹੋਈ ਹੈ। ਸੋ ਚੁਹੱਤਰ ਦਿਨ ਦੇ ਵਰਤ ਚੱਲਿਆ, ਬਿਆਸੀ ਸਾਲ ਦੀ ਉਮਰ ਸੀ, ਆਜ਼ਾਦੀ ਘੁਲਾਟੀਏ ਸੀ, ਪਰ ਇਹਨਾਂ ਨੇ ਆਪਦੀ ਨਿਭਾਈ। ਹਾਂ, ਇਹ ਠੀਕ ਹੈ, ਇਹਨੂੰ ਫੜ ਕੇ ਵਿੱਚ ਕੁਛ ਥੋੜ੍ਹਾ ਘਣਾ ਫੂਡ ਦੇਣ ਦੀ ਕੋਸ਼ਿਸ਼ ਕਰੀ ਗਈ ਹਸਪਤਾਲ ਦੇ ਵਿੱਚ ਬਾਅਦ 'ਚ, ਤੇ ਇਹਨਾਂ ਦੀ ਡੈੱਡ ਬਾਡੀ ਵੀ ਨਹੀਂ ਦੇ ਰਹੇ ਸੀ। ਮੈਂ ਇਹਨਾਂ ਦੇ ਦਾਹ ਸੰਸਕਾਰ 'ਤੇ ਜਾ ਕੇ ਆਇਆ ਸੀ। ਫਿਰ ਮਾਨ ਤੇ ਫਿਰ ਮਾਨ ਪਿੰਡ ਹੈ, ਜੇ ਬਾਬੇ ਬਕਾਲੇ ਵਾਲੀ ਰੋਡ 'ਤੇ ਜਾਈਏ, ਹਾਂ ਰਈਏ ਤੋਂ ਅੱਗੇ ਬਾਬੇ ਬਕਾਲੇ ਨੂੰ ਜਾਈਏ। ਸੋ ਇਹ ਜਿਹੜਾ ਹੈਗਾ ਦੁਨੀਆ ਦੇ ਵਿੱਚ ਅੱਜ ਤੱਕ ਜਿਹੜਾ ਕੋਈ ਰਿਕਾਰਡ ਹੈ ਵੀ ਆਪਦਾ ਭਾਰ ਘਟਾਉਣ ਵਾਸਤੇ, ਆਪਦੇ ਸਰੀਰ ਨੂੰ ਥੋੜ੍ਹਾ ਠੀਕ ਕਰਨ ਵਾਸਤੇ ਵਰਤ ਰੱਖਣ ਦਾ ਜਿਹੜਾ ਰਿਕਾਰਡ ਹੈ, ਉਹ ਤਿੰਨ ਸੌ ਤੇ ਬਿਆਸੀ ਦਿਨ ਦਾ ਹੈ। ਇੱਕ ਅੰਗਸ ਬਰਬਰੀ ਹੋਇਆ, ਆਇਰਲੈਂਡ ਦਾ ਸੀ ਉਹ। ਉਹਦਾ ਬੋਝ, ਉਹਦਾ ਭਾਰ ਬੜਾ ਵਧਿਆ ਹੋਇਆ ਸੀ, ਦੋ ਸੌ ਸੱਤ ਕਿੱਲੋ।
ਅੱਛਾ।
ਉਹਨੇ ਵਾਰ-ਵਾਰ ਕੋਸ਼ਿਸ਼ ਕਰੀ ਵੀ ਮੈਂ ਇਹਨੂੰ ਘਟਾਵਾਂ, ਫਿਰ ਉਹਨੇ ਫੈਸਲਾ ਕਰ ਲਿਆ ਵੀ ਮੈਂ ਚਲੋ ਵਰਤ ਰੱਖਦਾ। ਉਹਦੇ ਵਰਤ 'ਚ ਉਹ ਪਾਣੀ ਵੀ ਪੀਂਦਾ ਸੀ, ਦੁੱਧ ਵਗੈਰਾ ਵੀ ਲੈਂਦਾ ਸੀ, ਉਹ ਈਸਟ ਵੀ ਲੈਂਦਾ ਸੀ, ਉਹ ਕਈ ਚੀਜ਼ਾਂ, ਗਲੂਕੋਜ਼ ਵੀ ਲੈਂਦਾ ਸੀ। ਸੋ ਉਹੀ ਜਿਹੀਆਂ ਤਾਂ ਅਸੀਂ ਕਿੰਨੇ ਵਾਰੀ ਹੁੰਦਾ ਵੀ ਇੱਕ ਵਾਰੀ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਜੀ ਉਹ ਸੰਤ ਦਾ ਕੀਰਤਨ ਸੁਣਨ ਚੱਲੀਏ। ਮੈਂ ਜੀ ਮੈਂ ਨਹੀਂ ਜਾਂਦਾ ਹੁੰਦਾ, ਮੈਨੂੰ ਇਹੋ ਜਿਹਾ ਨਹੀਂ ਨਹੀਂ ਬੜਾ ਵਧੀਆ ਫਲਾਣਾ। ਮੈਂ ਮੈਡੀਕਲ ਕਾਲਜ ਪੜ੍ਹਦਾ ਸੀ, ਮੈਂ ਚਲਾ ਗਿਆ ਅਮਰ ਆਸ਼ਰਮ 'ਚ। ਉਹ ਜੀ ਸੰਤ ਐ, ਉਹ ਚਾਦਰ ਉੱਥੋਂ ਇਕੱਠੀ ਕਰਦੇ ਆਉਣ ਬਸ ਉਹ ਸਹਿਯੋਗੀ। ਉਹ ਮੈਨੂੰ ਕਹਿੰਦੇ ਦੇਖੋ ਜੀ, ਕਹਿੰਦੇ ਅੰਨ ਨਹੀਂ ਖਾਂਦੇ। ਮੈਂ ਜੀ ਫਿਰ ਖਾਂਦੇ ਕੀ ਨੇ? ਜਿਹੜੇ ਮੇਰੇ ਨਾਲ ਗਏ ਸੀਗੇ, ਕਹਿੰਦੇ ਫਲ ਫਰੂਟ ਮੇਵੇ। ਮੈਂ ਹਾਸੇ 'ਚ, ਮੇਰੀ ਆਦਤ ਹੈ ਇਹ, ਉਹ ਮੈਂ ਕਿਹਾ ਜੀ ਜਿਹਨੂੰ ਘੰਟਾ ਢੋਲਕੀ ਕੁੱਟ ਕੇ ਡੂਢ ਘੰਟਾ ਹਾ ਫਲ ਫਰੂਟ ਮੇਵੇ ਹੈਂ ਖਾਣ ਨੂੰ ਮਿਲਣ, ਦੁੱਧ ਪੀਣ ਨੂੰ ਮਿਲਣ, ਦਸਵੰਧ ਤੋਂ ਲੈਣਾ ਕੀ ਹੈ? ਸੋ ਇਹ ਇਕੱਲਾ ਅੰਨ ਨਹੀਂ ਹੈ। ਇਹ ਮੈਂ ਕਿਉਂ ਕਿਹਾ, ਇਹ ਸਾਡੇ ਸਰੀਰ ਨੂੰ ਗਜ਼ਾ ਚਾਹੀਦੀ ਹੈ, ਊਰਜਾ। ਊਰਜਾ ਤੋਂ ਬਗੈਰ ਕੰਮ ਨਹੀਂ ਕਰਦਾ। ਗੱਡੀ 'ਚ ਤੇਲ ਪਾਉਂਦੇ ਆਪਾਂ, ਹੁਣ ਅੱਜ ਕੱਲ੍ਹ ਐਥਨੋਲ ਮਿਲਾ ਕੇ ਵੀ ਪਾਉਣ ਲੱਗ ਗਏ, ਐਥਨੋਲ ਵੀ ਹੈਗੀ ਆ ਨਾ। ਕਿਸੇ 'ਚ ਡੀਜ਼ਲ ਚੱਲਦਾ, ਕਿਸੇ 'ਚ ਡੀਜ਼ਲ ਮਿੱਟੀ ਦਾ ਤੇਲ ਪਾ ਦਿੰਦੇ ਨੇ, ਆਹ ਰੌਲਾ ਪੈਂਦਾ ਰੋਜ਼। ਆ ਪੀਟਰ ਇੰਜਨ ਵਾਲੇ ਮਿੱਟੀ ਦੇ ਤੇਲ ਨਾਲ ਹੀ ਚਲਾਈ ਜਾਂਦੇ ਸੀ, ਵਿੱਚ ਉਹ ਪਾ ਕੇ ਜਿਹਨੂੰ ਆਪਾਂ ਮੁਗਲਾਇਲ।
ਸੋ ਇਸ ਕਰਕੇ ਸਰੀਰ ਨੂੰ ਗਜ਼ਾ ਕਿਵੇਂ ਦੀ ਦਿੱਤੀ ਜਾਂਦੀ ਹੈ? ਸਰੀਰ ਦੀਆਂ ਕਲੋਰੀ ਜਿਹੜੀਆਂ ਚਾਹੀਦੀਆਂ ਨੇ, ਜੇ ਜਮਾਂ ਹੀ ਨਾ ਕੁਛ ਕਰੇ, ਜਮਾਂ ਹੀ ਪਿਆ ਰਹੇ, ਤਾਂ ਵੀ ਬਾਰਾਂ ਪੰਦਰਾਂ ਸੌ ਕਲੋਰੀ ਰੋਜ਼ ਚਾਹੀਦੀ ਹੈ। ਉਹ ਨਾਰਮਲੀ ਦੋ ਹਜ਼ਾਰ ਚਾਹੀਦੀ ਹੈ, ਅਤੇ ਜਿਹੜਾ ਬੰਦਾ ਸਖਤ ਮਿਹਨਤ ਕਰਦਾ ਉਹ ਅਠਾਈ ਸੌ ਚਾਹੀਦੀ ਹੈ। ਇੱਕ ਗ੍ਰਾਮ ਕਣਕ ਦੇ ਵਿੱਚ ਸਾਢੇ ਚਾਰ ਕਲੋਰੀਆਂ ਨੇ। ਸੋ ਇਸ ਕਰਕੇ ਇਹ ਸਾਨੂੰ ਸਮਝਣਾ ਪੈਂਦਾ ਵੀ ਕਿਵੇਂ ਕਿੰਨਾ ਖਾਣਾ ਹੈ। ਜਿਵੇਂ ਹੁਣ ਜੇ ਕੋਈ ਪੁੱਛੇ, ਮੈਂ ਕਹਿੰਦਾ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਆਟਾ ਰੋਜ਼ ਬੰਦਾ ਖਾਏਗਾ। ਜੇ ਹਿਸਾਬ ਲਾਉਣਾ ਨਾ ਵੀ ਐਡਾ ਵੱਡਾ ਕੈਂਪ ਹੈ, ਕਿੰਨਾ ਆਟਾ ਖਰੀਦੀਏ, ਉਹ ਤੋਂ ਪਤਾ ਲੱਗ ਜੂ ਐਵਰੇਜ ਹੈ। ਇਹ ਐਵੇਂ ਨਹੀਂ ਹੁੰਦੀਆਂ। ਸੋ ਜਿਹੜੀਆਂ ਇਹਨਾਂ ਨੇ ਵਰਤ ਰੱਖਿਆ, ਉਹਦੇ 'ਚ ਇੱਕ ਤਾਂ ਇਹ ਇਹ ਸਵਾਲ ਨੇ ਵੱਡੇ ਵੀ ਇਹਨਾਂ ਨੇ ਕੋਈ ਕੀ ਖਾਧਾ, ਕੀ ਪੀਤਾ, ਦੱਸਿਆ ਕਿਸੇ ਨੂੰ ਨਹੀਂ।
ਇਹ ਇਹਦੇ ਨਾਲ ਹੀ ਮੇਰਾ ਸਰ ਇੱਕ ਸਵਾਲ ਜੁੜਦਾ, ਜਦੋਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਇਹ ਗੱਲ ਵਾਰ-ਵਾਰ ਆਉਂਦੀ ਰਹੀ ਕਿ ਡੱਲੇਵਾਲ ਸਾਹਿਬ ਨੂੰ ਕਿਸੇ ਵੇਲੇ ਵੀ ਅਟੈਕ ਆ ਸਕਦਾ, ਕਿਉਂਕਿ ਉਹ ਸਿਰਫ ਪਾਣੀ ਪੀ ਰਹੇ ਆ ਔਰ ਡੱਲੇਵਾਲ ਸਾਹਿਬ ਕੁਝ ਖਾ ਨਹੀਂ ਰਹੇ। ਇਸ ਤਰ੍ਹਾਂ ਦੀਆਂ ਗੱਲਾਂ ਸਮੇਂ-ਸਮੇਂ ਤੇ ਪ੍ਰੈਸ ਕਾਨਫਰੰਸ ਰਾਹੀਂ ਕਹਿੰਦੇ ਰਹੇ। ਉਹ ਕਹਿੰਦੇ ਕਿ ਸਿਰਫ ਪਾਣੀ ਪੀ ਰਹੇ ਸੀ ਡੱਲੇਵਾਲ ਸਾਹਿਬ, ਕਦੇ-ਕਦੇ ਲੈਂਦੇ ਸੀਗੇ, ਖਾਂਦੇ ਨਹੀਂ ਸੀਗੇ ਕੁਝ।
ਦੇਖੋ, ਪਹਿਲੀ ਗੱਲ ਤਾਂ ਕਦੇ-ਕਦੇ ਪਾਣੀ ਨਾਲ ਬੰਦਾ ਜੀ ਨਹੀਂ ਸਕਦਾ। ਤੁਸੀਂ ਰੋਜ਼ ਸੁਣਦੇ ਹੋ ਵੀ ਪਾਣੀ ਘੱਟ ਗਿਆ ਜੀ, ਮੌਤ ਹੋ ਗਈ। ਜੇ ਤੁਸੀਂ, ਮੈਂ ਜਿਹੜਾ ਦੱਸਿਆ ਵੀ ਸੱਤ ਦਿਨ ਵੀ ਇਕੱਲਾ ਪਾਣੀ, ਸਰੀਰ ਪਾਣੀ ਬਿਨਾਂ ਤਾਂ ਰਹਿ ਹੀ ਨਹੀਂ ਸਕਦਾ। ਇੱਕ ਦਿਨ ਤੁਸੀਂ ਪਾਣੀ ਬਿਨਾਂ ਰਹਿ ਜਾਓਗੇ, ਪਾਣੀ ਘੱਟ ਗਿਆ ਤੇ ਗਿਆ। ਸੋ ਇਸ ਕਰਕੇ ਇਹ ਜਿਹੜਾ ਸੀ ਵੀ ਕਦੇ-ਕਦੇ ਪਾਣੀ ਲੈਂਦੇ ਨੇ, ਆਪਣੇ ਆਪ 'ਚ ਹੀ ਬਿਆਨ ਗਲਤ ਸੀ, ਇਹ ਠੀਕ ਹੋ ਹੀ ਨਹੀਂ ਸਕਦਾ। ਉਹ ਕਹਿੰਦੇ ਦਿਨ 'ਚ ਇੱਕ ਵਾਰੀ ਪਾਣੀ ਲੈਂਦੇ ਨੇ, ਦੋ ਵਾਰੀ ਲੈਂਦੇ, ਮੈਂ ਮੰਨ ਸਕਦਾ। ਸੋ ਇਹ ਬਿਆਨ ਜਿਹੜੀ ਹੈ, ਇਹ ਸਿਆਸੀ ਬਿਆਨ ਜ਼ਿਆਦਾ ਸੀਗੇ, ਇਹ ਤੱਥਾਂ ਦੇ ਉੱਤੇ ਨਹੀਂ ਮੈਨੂੰ ਲੱਗਦੇ।
ਯਾਨੀ ਤੁਹਾਨੂੰ ਲੱਗਦਾ ਕਿ ਬਿਨਾਂ ਖਾਧੇ ਪੀਤੇ ਡੱਲੇਵਾਲ ਸਰਵਾਈਵ ਨਹੀਂ ਕਰ ਸਕਦੇ ਸੀਗੇ ਇੰਨੇ ਦਿਨ, ਇੱਕ ਸੌ ਤੀਹ ਦਿਨ ਸਰਵਾਈਵ?
ਨਹੀਂ, ਡਾਕਟਰੀ ਕਹਿੰਦੀ ਹੈ, ਮੈਂ ਥੋੜ੍ਹਾ ਕਹਿਣਾ। ਹੁਣ ਜਿਹੜਾ ਕੁਝ ਡਾਕਟਰੀ ਕਹਿੰਦੀ ਹੈ, ਮੈਂ ਉਹ ਤਾਂ ਗੱਪ ਮਾਰਦਾ ਵੀ ਨਹੀਂ ਨਹੀਂ ਜੀ ਕਰ ਸਕਦੇ ਨੇ, ਮੈਂ ਉਹਨਾਂ ਤੋਂ ਡਰ ਜਾਂ ਵੀ ਕੱਲ੍ਹ ਨੂੰ ਮੇਰੇ ਡਾਂਗ ਮਾਰਨਗੇ। ਜਿਹੜੇ ਡਾਕਟਰੀ ਵਿਗਿਆਨ, ਮੈਂ ਫਿਰ ਵਿਗਿਆਨ ਦਾ ਆਹ ਕਿਤਾਬਾਂ ਇੰਨੀਆਂ ਇੰਨੀਆਂ ਪਈਆਂ ਨੇ, ਕਾਹਦੀਆਂ ਨੇ ਡਾਕਟਰੀ ਦੀਆਂ ਕਿਤਾਬਾਂ? ਇੰਨੇ ਸਾਲ ਮੈਂ ਸਾਰੀ ਪੜ੍ਹਾਈ ਚ ਲਾਏ ਨੇ, ਸੁਪਰ ਸਪੈਸ਼ਲਿਸਟ ਕਰੀ, ਮੈਂ ਜੇ ਫਿਰ ਝੂਠ ਹੀ ਬੋਲਣਾ, ਫਿਰ ਮੈਨੂੰ ਜੀ ਕੇ ਕੀ ਕਰਨਾ? ਸੋ ਇਸ ਕਰਕੇ ਗਲਤ ਹੈ, ਬਿਲਕੁਲ ਨਹੀਂ। ਅਤੇ ਦੂਜਾ ਇਹ ਕਿ ਸਰੀਰ 'ਚ ਕੀ ਹੁੰਦਾ ਜਦ ਆਪਾਂ ਵਰਤ ਰੱਖਦੇ ਹਾਂ, ਸਾਡੇ ਦਰਸ਼ਕਾਂ ਵਾਸਤੇ ਜ਼ਰੂਰੀ ਹੈ ਸਮਝਣਾ, ਜਦ ਕੋਈ ਬੰਦਾ ਕੁਛ ਖਾਂਦਾ ਨਹੀਂ ਤੇ ਸਰੀਰ ਨੂੰ ਤਾਂ ਚੱਲਣਾ, ਊਰਜਾ ਕਿੱਥੋਂ ਤੋਂ ਆਉਣੀ ਹੈ? ਜਿਵੇਂ ਆਪਣਾ ਬੈਂਕ 'ਚੋਂ ਪੈਸੇ ਨਾ ਆਉਣ, ਤਨਖਾਹ ਨਾ ਮਿਲੇ ਤੁਹਾਨੂੰ, ਫਿਰ ਘਰੇ ਜਿਹੜੇ ਪਏ ਹੁੰਦੇ ਨੇ ਉਹ ਅੰਦਰੋਂ ਕੱਢਦਾ ਅਲਮਾਰੀ 'ਚੋਂ। ਇੱਦਾਂ ਹੀ ਸਰੀਰ 'ਚ ਵੀ ਇੱਕ ਅਲਮਾਰੀ ਬਣੀ ਹੋਈ ਹੈ, ਉਹ ਸਾਡਾ ਜਿਗਰ ਹੈ। ਉਹ ਜਿਗਰ 'ਚ ਜਮ੍ਹਾਂ ਕਰਕੇ ਰੱਖਦਾ ਉਹ ਵੀ ਜੇ ਕਦੇ ਭੀੜ ਪੈ ਗਈ ਉਦੋਂ ਕੱਢਾਂਗੇ। ਉਹ ਜਿਗਰ 'ਚੋਂ ਸਭ ਤੋਂ ਪਹਿਲਾਂ ਕੱਢਣਾ ਸ਼ੁਰੂ ਕਰਦਾ ਹੈ ਸਰੀਰ। ਉਹ ਗਲਾਈਕੋਜਨ ਹੁੰਦੀ ਆ ਉੱਥੇ, ਉਹਨੂੰ ਉਹ ਗਲੂਕੋਜ਼ 'ਚ ਬਦਲਦਾ। ਸੋ ਜਿਗਰ 'ਚੋਂ ਪਹਿਲਾਂ ਨਿਕਲਦਾ। ਫਿਰ ਜੇ ਜਮੀ ਨਾ ਆਵੇ, ਫਿਰ ਆਪਾਂ ਕਹਿੰਦੇ ਕਿਤੋਂ ਉਧਾਰ ਲੈ ਲਈਏ ਜਾਂ ਕੋਈ ਸਮਾਨ ਵੇਚੀਏ। ਫਿਰ ਸਰੀਰ ਦੋ ਕੁ ਤਿੰਨ ਦਿਨਾਂ ਬਾਅਦ ਸਮਾਨ ਵੇਚਣਾ ਸ਼ੁਰੂ ਕਰ ਦਿੰਦਾ, ਚਰਬੀ, ਸਰੀਰ ਦੀ ਚਰਬੀ ਪਿਘਲਾਉਣੀ ਸ਼ੁਰੂ ਕਰ ਦਿੰਦਾ। ਹੁੰਦਾ ਨਹੀਂ ਵੀ ਇਹਦਾ ਆਪ ਦਾ ਆਪ ਨੂੰ ਹੀ ਖਾਣ ਲੱਗ ਗਿਆ, ਪਹਿਲਾਂ ਤਾਂ ਸਟੋਰ 'ਚ ਖਾਧਾ ਨਾ, ਹੁਣ ਸਰੀਰ ਪਿਘਲਾਉਣਾ ਸ਼ੁਰੂ ਕਰਤਾ, ਅਤੇ ਉਹ ਚਰਬੀ ਸਾਰੀ ਹੋਣ ਲੱਗ ਜਾਂਦੀ ਹੈ। ਇਸ ਕਰਕੇ ਬੰਦਾ ਸੁੱਕ ਜਾਂਦਾ।
ਉਹ ਕਿਉਂਕਿ ਚਰਬੀ ਜਦੋਂ ਜਾਂਦੀ ਆ ਤਾਂ ਚਰਬੀ ਉਹੋ ਜਿਹਾ ਹੈ ਨਹੀਂ ਇੰਧਨ ਗਲੂਕੋਜ਼ ਵਰਗਾ, ਇਸ ਕਰਕੇ ਸਰੀਰ 'ਚ ਤਬਦੀਲੀਆਂ ਆਉਂਦੀਆਂ ਨੇ। ਜਿਹੜਾ ਸਰੀਰ ਦਾ ਖੂਨ ਟੈਸਟ ਕਰਦੇ ਹਾਂ, ਉਹਦੇ 'ਚ ਤਬਦੀਲੀਆਂ ਆਉਂਦੀਆਂ ਨੇ। ਫਿਰ ਅਸੀਂ ਦੇਖਦੇ ਹਾਂ ਵੀ ਇਹਦਾ ਗੁਰਦਾ ਠੀਕ ਕੰਮ ਕਰਦਾ ਕਿ ਨਹੀਂ ਕਰਦਾ। ਫਿਰ ਅਸੀਂ ਦੇਖਦੇ ਹਾਂ ਇਹਦਾ ਯੂਰੀਆ ਕਿੰਨਾ ਹੈ, ਕ੍ਰੀਟੀਨਿਨ ਕਿੰਨੀ ਆ, ਗਲੂਕੋਜ਼ ਕਿੰਨੀ ਆ, ਗਲੂਕੋਜ਼ ਦੀਆਂ ਕਈ ਕਿਸਮਾਂ ਹੁੰਦੀਆਂ ਨੇ, ਇਹਦੇ ਹਾਰਮੋਨ ਕਿੰਨੇ ਨੇ, ਇਹਦੇ ਸਰੀਰ 'ਚ ਲਿਪਿਡ ਕਿੰਨੇ ਨੇ, ਕਾਰਬੋਹਾਈਡਰੇਟ ਕਿੰਨਾ, ਬੜਾ ਕੁਛ ਦੇਖਦੇ ਹਾਂ। ਅਤੇ ਇੱਕ ਵੱਡਾ ਟੈਸਟ ਪਿਸ਼ਾਬ ਦਾ ਵੀ ਹੁੰਦਾ, ਉਹਨੂੰ ਕੀਟੋਨ ਬਾਡੀਜ਼ ਕਹਿੰਦੇ ਹਾਂ। ਪਿਸ਼ਾਬ 'ਚੋਂ ਕੀਟੋਨ, ਕਿਉਂਕਿ ਕੀਟੋਨ ਬਾਡੀਜ਼ ਉਹਨੂੰ ਫਿਰ ਉਹਦੇ ਮੈਟਾਬੋਲਿਜ਼ਮ ਨੂੰ ਬਦਲਦੇ ਨੇ। ਜਿਵੇਂ ਜਿਹੜੇ ਆ ਗੈਸ 'ਤੇ ਅਤੇ ਤੇਲ 'ਤੇ ਗੱਡੀ ਚਲਾਉਂਦੇ ਨੇ, ਉਹ ਜਦ ਗੈਸ ਤੋਂ ਤੇਲ 'ਤੇ ਲੈ ਕੇ ਜਾਂਦੇ ਆ, ਤੇਲ ਤੋਂ ਗੈਸ 'ਤੇ ਲੈ ਕੇ ਜਾਂਦੇ, ਉਹਨੂੰ ਕੋਈ ਘੁਮਾਉਣਾ ਪੈਂਦਾ ਕੁਛ ਨਾ ਕੁਛ। ਉਹ ਐਂ ਨਹੀਂ ਵੀ ਗੈਸ ਵਾਲੀ ਸਿੱਧੀ ਤੇਲ 'ਤੇ ਚਲੀ ਜਾਂਦੀ ਹੈ, ਥੋੜ੍ਹਾ ਜਿਹਾ ਉਹਦੇ 'ਚ ਕੋਈ ਨਾ ਕੋਈ ਜੰਤਰ ਲੱਗਿਆ, ਉਹੋ ਜਿਹੇ ਯੰਤਰ ਉਰੇ ਹੁੰਦਾ ਸਰੀਰ 'ਚ ਕੁਦਰਤ ਨੇ ਲਾਇਆ ਹੋਇਆ। ਸੋ ਸਾਰੇ ਯੰਤਰ ਅਸੀਂ ਮਿਣ ਸਕਦੇ ਹਾਂ, ਜਿਵੇਂ ਇੰਜੀਨੀਅਰ ਉਹ ਗੱਡੀ ਨੂੰ ਦੇਖ ਸਕਦਾ, ਇੱਦਾਂ ਹੀ ਅਸੀਂ ਇਹਨੂੰ ਮਿਣ ਸਕਦੇ ਹਾਂ। ਉਹ ਮਿਣਨ ਦੀ ਮੈਨੂੰ ਕੋਈ ਰਿਪੋਰਟ ਨਹੀਂ ਮਿਲੀ ਜਿਹੜੀ ਇਹਨਾਂ ਨੇ ਲੋਕਾਂ ਨੂੰ, ਕਿਉਂਕਿ ਲੋਕਾਂ ਨੂੰ ਤਾਂ ਜਾਣ ਨਹੀਂ ਦਿੰਦੇ ਸੀ, ਸਰਕਾਰੀ ਡਾਕਟਰ ਨੂੰ ਵੀ ਨਹੀਂ ਜਾਣ ਦਿੰਦੇ ਹੋਏ ਸੀ। ਐਂ ਸ਼ੀਸ਼ ਮਹਿਲ 'ਚ ਰੱਖਿਆ ਹੋਇਆ ਸੀ ਇਹਨੂੰ, ਸ਼ੀਸ਼ ਮਹਿਲ ਮੀਨ ਸ਼ੀਸ਼ੇ ਦਾ ਘਰ, ਉਹ ਮਹਿਲ ਨਹੀਂ ਸੀ, ਘਰ ਹੀ ਸੀ ਉਹ। ਅਤੇ ਉਹਦੇ ਵਿੱਚ ਫਿਰ ਇਹਨਾਂ ਦੀ ਡਿਊਟੀ ਬਣਦੀ ਸੀ ਲੋਕਾਂ ਨੂੰ ਦੱਸਣਾ ਵੀ ਭਾਈ ਆਹ ਰੋਜ਼ ਇੱਕ ਬੁਲਟਨ ਜਾਰੀ ਕਰਨਾ ਬਣਦਾ ਸੀ। ਉਹ ਨਹੀਂ ਕਰਿਆ, ਉਹ ਕਹਿਣਗੇ ਜੀ ਸਾਡੀ ਮਰਜ਼ੀ, ਠੀਕ ਹੈ। ਫਿਰ ਦੂਜਾ ਉਹਨਾਂ ਦੇ ਉੱਤੇ ਇੱਕ ਹੋਰ ਲੱਗਦਾ ਰਿਹਾ ਕਿ ਜੋ ਡਾਇਬਟੀਜ਼ ਸੀ, ਜੇ ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਸੀ, ਸ਼ੂਗਰ ਵਾਲੇ ਦਾ ਸਭ ਤੋਂ ਵੱਡਾ ਸੀ ਪੜ੍ਹਾਉਂਦੇ ਹਾਂ ਸ਼ੂਗਰ 'ਚ ਵੀ ਮੰਨ ਲਓ ਤੁਹਾਡੇ ਘਰੇ ਦੇ ਅੱਗੇ, ਤੁਸੀਂ ਡਾਕਟਰ ਹੋ, ਤੁਹਾਡੇ ਘਰ ਦੇ ਅੱਗੇ ਕੋਈ ਬੰਦਾ ਗਿਰ ਗਿਆ, ਉਹਦੀ ਜੇਬ 'ਚ ਪਰਚੀ ਹੈ ਵੀ ਸ਼ੂਗਰ ਦਾ ਮਰੀਜ਼ ਹੈ, ਉਹਨੂੰ ਪੁੱਛਦਾ ਵੀ ਸਭ ਤੋਂ ਪਹਿਲਾਂ ਕੰਮ ਕੀ ਕਰੇਗਾ? ਜੋ ਕਹਿਣ ਲੱਗੇ ਜੀ ਮੈਂ ਸ਼ੂਗਰ ਟੈਸਟ ਕਰੂੰ, ਮੈਂ ਪਿਸ਼ਾਬ ਟੈਸਟ ਕਰੂੰ, ਉਹਨੂੰ ਫੇਲ ਕਰ ਦਿੰਦੇ ਆ। ਜੋ ਕਹੇ ਜੀ ਮੈਂ ਇਹਦੇ ਮੂੰਹ 'ਚ ਖੰਡ ਪਾਊਂ, ਉਹਨੂੰ ਪਾਸ ਕਰ ਦਿੰਦੇ ਆ। ਹੁਣ ਸ਼ੂਗਰ ਦੇ ਵਿੱਚ ਜੇ ਗਲੂਕੋਜ਼ ਘੱਟ ਜੇ ਤਾਂ ਵੀ ਬੇਹੋਸ਼ ਹੋ ਜਾਂਦਾ ਬੰਦਾ, ਸ਼ੂਗਰ ਦਾ ਜਿਹੜਾ ਮਰੀਜ਼ ਹੈ, ਜੇ ਬਹੁਤ ਜ਼ਿਆਦਾ ਵੱਧ ਜੇ ਤਾਂ ਵੀ ਬੇਹੋਸ਼ ਹੋ ਜਾਂਦਾ ਹੈ। ਹੁਣ ਉਹ ਜਿਹੜਾ ਆਮ ਜਿਹੜਾ ਬੱਚਾ ਇਹਨੂੰ ਨਹੀਂ ਪਤਾ, ਉਹ ਟੈਸਟ ਕਰਨ ਦੇ ਚੱਕਰ 'ਚ ਪੈਂਦਾ। ਇਹਦੇ 'ਚ ਫਰਕ ਕੀ ਹੈ ਵੀ ਜਿਹਦੀ ਵਧੀ ਹੋਈ ਹੈ, ਮੰਨ ਲਓ ਚਾਰ ਸੌ ਹੈ, ਪੰਜ ਸੌ ਹੈ, ਉਹਨੂੰ ਜੇ ਮੂੰਹ 'ਚ ਖੰਡ ਪਾਤੀ ਪੰਜ ਸੌ ਦਸ ਹੋ ਜੂ, ਉਹ ਮਰਦਾ ਨਹੀਂ। ਪਰ ਜਿਹੜਾ ਗਲੂਕੋਜ਼ ਘਟਣ ਕਰਕੇ ਬੇਹੋਸ਼ ਹੋਇਆ, ਉਹਦੇ ਮੂੰਹ 'ਚ ਖੰਡ ਪਾਈ ਐਂ ਉੱਠ ਕੇ ਖੜਾ ਹੋ ਜੂ, ਨਹੀਂ ਮਰ ਜੂ, ਸਮਝ ਗਏ? ਇਸ ਕਰਕੇ ਉਹਨੂੰ ਬਚਾਉਣਾ ਹੈ, ਉਦੋਂ ਟੈਸਟਾਂ ਦਾ ਚੱਕਰ ਨਹੀਂ ਹੈ। ਖੰਡ ਪਾ ਦਿਓ, ਜੇ ਬਚ ਗਿਆ ਫਿਰ ਠੀਕ ਹੈ, ਨਹੀਂ ਤਾਂ ਇਹ ਸਾਡੇ ਐਮਰਜੈਂਸੀ 'ਚ ਇਹ ਨਹੀਂ ਹੈ ਕਿ ਮੈਂ ਹਵਾ 'ਚ ਗੱਲ ਕਰਦਾ ਸੀ, ਮੈਂ ਪੜ੍ਹਾਉਂਦਾ ਰਿਹਾ, ਪ੍ਰੋਫੈਸਰ ਰਿਹਾ ਮੈਡੀਕਲ ਕਾਲਜ ਦਾ। ਅਸੀਂ ਪੜ੍ਹਾਉਂਦੇ ਹਾਂ ਵੀ ਐਂ ਕਰਨਾ, ਆਹ ਟੀ ਪੀ ਐਨ ਜਿਹੜਾ ਤੁਹਾਨੂੰ ਦੱਸਿਆ, ਅਸੀਂ ਸਾਰਿਆਂ ਨੂੰ ਪੜ੍ਹਾਉਂਦੇ ਇੱਥੇ ਵੀ ਭਾਈ ਆ ਪੀ ਜੀ ਆਈ ਦੇ ਵਿੱਚ ਵੀ ਇਹ ਕਿਵੇਂ ਦੇਈਦਾ, ਕੀ ਧਿਆਨ ਰੱਖਣਾ। ਸੋ ਇੱਕ ਗੱਲ ਇਹ ਵੀ ਹੈ ਕਿ ਸਰੀਰ ਦੀ ਬਾਇਓ ਕੈਮਿਸਟਰੀ ਉਹਨਾਂ ਨੇ ਕਦੇ ਉਸ ਤਰੀਕੇ ਨਾਲ ਲੋਕਾਂ ਨੂੰ ਦੱਸੀ ਨਹੀਂ ਜਿਸ ਤਰੀਕੇ ਨਾਲ ਦੱਸਣੀ ਚਾਹੀਦੀ ਸੀ। ਇਹਨਾਂ ਦੇ ਡਾਕਟਰ ਸਾਹਿਬ ਨੇ ਸਾਹਿਬ ਸਵੈਮਾਨ ਸਿੰਘ, ਉਹ ਵੀ ਇਹਨਾਂ ਨੂੰ ਛੱਡ ਕੇ ਚਲੇ ਗਏ। ਇੰਨਾ ਵਧੀਆ ਬੰਦਾ ਜਿਹੜਾ ਉੱਥੇ ਬੈਠਾ ਆਪਦੀ ਕਿਰਤ ਕਰਦਾ ਹੈ, ਉੱਥੇ ਰਾਤ ਹੁੰਦੀ ਹੈ, ਉਰੇ ਦਿਨ ਹੁੰਦਾ। ਸੋ ਉੱਥੇ ਉਹ ਦਿਨ ਨੂੰ ਆਪਦੀ ਪ੍ਰੈਕਟਿਸ ਕਰਦਾ, ਉੱਥੇ ਦਿਨ ਹੁੰਦਾ, ਉਰੇ ਰਾਤ ਹੁੰਦੀ ਹੈ। ਜਦ ਇੱਥੇ ਦਿਨ ਹੁੰਦਾ, ਆਪਦੀ ਰਾਤ ਨੂੰ ਜਾ ਕੇ ਇੱਥੋਂ ਦੀ ਟੀਮ ਨੂੰ ਗਾਈਡ ਕਰਦਾ ਸੀ। ਉਹ ਵੀ ਇਹਨਾਂ ਨੂੰ ਆਖਰਕਾਰ ਛੱਡ ਗਿਆ ਵੀ ਯਾਰ ਇਹ ਮੇਰੇ ਨਾਲ ਨਾ ਮੈਂ ਸਹਿਮਤ ਨਹੀਂ ਹਾਂ। ਫਿਰ ਇਹਨਾਂ ਨੇ ਇੱਕ ਬਿਆਨ ਦਿੱਤਾ ਡਾਕਟਰਾਂ ਨੇ, ਸਰਕਾਰੀ ਨੇ, ਜਾਂ ਕਹਿ ਲਓ ਸਿਆਸਤਦਾਨਾਂ ਨੇ ਜਾਂ ਅਧਿਕਾਰੀਆਂ ਨੇ ਜਿਹੜੇ ਇਹਨਾਂ ਨੂੰ ਲੈ ਕੇ ਗਏ, ਉਹਨਾਂ ਨੇ ਜਾਂ ਇਹਨਾਂ ਕੋਲ ਆਏ ਵੀ ਜੀ ਅਸੀਂ ਤਾਂ ਜੀ ਇਹਨੂੰ ਬਸ ਗਲੂਕੋਜ਼ ਲਾ ਕੇ ਠੀਕ ਕਰ ਦਿੰਦੇ ਹਾਂ। ਗਲੂਕੋਜ਼ ਨਾਲ ਬੰਦਾ ਨਹੀਂ ਜਿਉਂਦਾ ਰਹਿੰਦਾ। ਉਹ ਸਵਾਈ ਮਾਨ ਸਿੰਘ ਦਾ ਇਤਰਾਜ਼ ਵੀ ਸੀ, ਉਹ ਸੱਚਾ ਸੀ ਇਤਰਾਜ਼, ਕਿਉਂਕਿ ਟੋਟਲ ਨਿਊਟ੍ਰੀਸ਼ਨ ਤੋਂ ਬਗੈਰ ਬੰਦਾ ਜਿਉਂਦਾ ਰਹਿ ਨਹੀਂ ਸਕਦਾ, ਕੱਲੀ ਗਲੂਕੋਜ਼ 'ਤੇ ਨਹੀਂ ਰਹਿ ਸਕਦਾ। ਕੋਈ ਡਾਕਟਰ ਦੁਨੀਆ ਦਾ ਦੱਸੇ ਵੀ ਮੈਂ ਰੱਖਦਾ, ਦੱਸੇ ਕਿੰਨੇ ਦਿਨ ਰੱਖਿਆ। ਸੋ ਇਸ ਕਰਕੇ ਇਹ ਇੱਕ ਵੱਡਾ ਸਵਾਲ ਹੈ। ਮੈਨੂੰ ਇੱਕ ਵਾਰੀ ਇੱਕ ਬੜਾ ਨਾਮੀ ਗ੍ਰਾਮੀ ਵਕੀਲ ਸੀ ਪਟਿਆਲੇ, ਉਹ ਪੁੱਛਣ ਲੱਗਾ, ਤੁਸੀਂ ਜੀ ਮਰੀਜ਼ ਨੂੰ ਗਲੂਕੋਜ਼ ਇੱਕ ਦਿਨ 'ਚ ਕਿੰਨੀ ਦਿੰਦੇ ਹੋ? ਮੈਂ ਕਿਹਾ ਤਾਂ ਗਲੂਕੋਜ਼ ਦਿੰਦੀ ਨਹੀਂ, ਅਸੀਂ ਤਾਂ ਜਿੰਨੀ ਲੋੜ ਹੋਵੇ ਉਹਦਾ ਦਿੰਦੇ ਹਾਂ। ਨਹੀਂ ਨਹੀਂ, ਫਿਰ ਵੀ ਕੁਛ ਤਾਂ ਦਿੰਦੇ ਹੋਵੋਗੇ। ਮੈਂ ਕਿਹਾ ਕਿਹੜਾ ਰੋਟੀ ਹੈ ਕੋਈ ਵੀ ਅਸੀਂ ਫਿਰ ਵੀ ਕਿੰਨੀ ਦਿੰਦੇ ਹੋਵਾਂਗੇ। ਸੋ ਕਹਿਣ ਦਾ ਮੇਰਾ ਮਤਲਬ ਇਹ ਗੱਲਾਂ ਅਸੀਂ ਕੋਰਟਾਂ 'ਚ ਵੀ ਫੇਸ ਕਰਦੇ ਹਾਂ, ਕੋਈ ਐਂ ਨਹੀਂ ਵੀ ਹਵਾ 'ਚੋਂ ਗੱਲ ਕਰਦੇ ਹਾਂ। ਉਹ ਪੁੱਛੀ ਗਿਆ, ਮੈਂ ਕਿਹਾ ਜੀ ਅਸੀਂ ਨਹੀਂ ਦਿੰਦੇ ਗਲੂਕੋਜ਼, ਅਸੀਂ ਸਿਰਫ ਉਹ ਜਿੰਨੀ ਲੋੜ ਹੁੰਦੀ ਆ ਉਨੀ ਦਿੰਦੇ ਹਾਂ।
ਨਹੀਂ, ਇਸੇ ਕਰਕੇ।
ਉਹਦੇ ਵਿੱਚ ਜਿਹੜੀ ਮੈਂ ਗੱਲ ਕਹਿਣਾ ਇੱਕ ਲਾਈਨ, ਫਿਰ ਤੁਸੀਂ ਸਵਾਲ ਕਰ ਲਿਓ ਵੀ ਅਸੀਂ ਦੇਖਣਾ ਪਿਸ਼ਾਬ ਕਿੰਨਾ ਆਇਆ, ਅਸੀਂ ਦੇਖਣਾ ਉਲਟੀ ਕਿੰਨੀ ਆਈ, ਜੇ ਉਲਟੀ ਆਈ ਹੈ, ਮੁੜਕਾ ਕਿੰਨਾ ਆਇਆ, ਸਾਹ ਕਿੰਨੇ ਵਾਰੀ ਲੈਂਦਾ ਮਿੰਟ 'ਚ, ਇਹ ਸਾਰੇ 'ਚੋਂ ਸਾਹ 'ਚ ਸਾਨੂੰ ਪਤਾ ਕਿੰਨਾ ਪਾਣੀ ਨਿਕਲ ਜਾਂਦਾ, ਉਹ ਸਾਰਾ ਟੱਟੀ 'ਚ ਕਿੰਨਾ ਪਾਣੀ ਨਿਕਲ ਗਿਆ, ਟੱਟੀਆਂ ਲੱਗੀਆਂ ਨੇ ਜਾਂ ਸਖਤ ਟੱਟੀ ਆ ਰਹੀ ਹੈ, ਉਹ ਸਾਰੇ ਨੂੰ ਮਿਣ ਕੇ ਅਸੀਂ ਹਿਸਾਬ ਲਾਉਣਾ ਵੀ ਇਹਨੂੰ ਅੱਜ ਇੰਨੀ ਗਲੂਕੋਜ਼ ਦੇਣੀ ਹੈ, ਸਮਝ ਗਏ? ਗਲੂਕੋਜ਼ ਨਾਲ ਨਮਕ ਨਮਕ ਵੀ ਦਿੰਦੇ ਹਾਂ। ਸੋ ਇਸ ਕਰਕੇ ਅਸੀਂ ਲੋਕ ਜਲ ਜਾਂਦੇ ਨੇ, ਉਹਨਾਂ ਨੂੰ ਕਈ ਕਈ ਦਿਨ ਸਾਨੂੰ ਰੱਖਣਾ ਪੈਂਦਾ ਡਰਿਪ 'ਤੇ। ਉਹਦੇ ਵਿੱਚ ਅਸੀਂ ਡਰਿਪ ਦੇ ਨਾਲ ਫਿਰ ਟੋਟਲ ਪੈਰੈਂਟਲ ਨਿਊਟ੍ਰੀਸ਼ਨ ਕਈ ਵਾਰ ਸ਼ੁਰੂ ਕਰਦੇ ਹਾਂ ਵੀ ਯਾਰ ਐਂ ਨਹੀਂ ਚੱਲਣਾ ਇਹਦਾ ਕੰਮ। ਸੋ ਇਹ ਜਿਹੜੇ ਇੱਕ ਸੌ ਤੀਹ ਦਿਨ ਹੀ ਮੰਨ ਲਓ, ਜੇ ਤੁਹਾਡੀ ਗੱਲ ਨੂੰ ਵੱਡੀ ਕਰਾਂ ਮੈਂ, ਇੱਕ ਸੌ ਤੀਹ ਦਿਨ 'ਚ ਸਰੀਰ 'ਚ ਜਿਹੜੇ ਬਦਲਾਅ ਹੋਣੇ ਚਾਹੀਦੇ, ਮੈਂਟਲ ਕਨਫਿਊਜ਼ਨ ਹੋ ਜਾਂਦਾ। ਤੁਸੀਂ ਕਦੇ ਦੇਖਿਓ ਜੇ ਸਵੇਰੇ ਸਵੇਰੇ ਤੁਸੀਂ ਰੋਟੀ ਨਾ ਖਾ ਕੇ ਆਓ ਨਾ ਕੁਛ ਵੀ, ਤੇ ਫਿਰ ਕੰਮ ਕਰਨ ਲੱਗੋ ਤੁਹਾਡਾ ਸਿਰ ਦੁਖਣ ਲੱਗ ਜਾਂਦਾ, ਕਿਉਂਕਿ ਸਰੀਰ ਨੂੰ, ਦਿਮਾਗ ਨੂੰ ਬਹੁਤ ਜ਼ਿਆਦਾ ਗਲੂਕੋਜ਼ ਚਾਹੀਦੀ ਹੈ। ਉਹ ਗਲੂਕੋਜ਼ ਤਾਂ ਤੁਹਾਨੂੰ ਮਿਲ ਨਹੀਂ ਰਹੀ, ਤੁਹਾਡੇ ਲਿਪਿਡ ਸਟਰਕਚਰ ਬਦਲ ਗਈ ਸਰੀਰ 'ਚ, ਜਿਹਨੂੰ ਜਿਹਨੂੰ ਆਪਾਂ ਕਹਿੰਦੇ ਹਾਂ ਚਰਬੀ। ਇੱਕ ਤਾਂ ਚਰਬੀ ਹੋ ਗਈ ਨਾ ਇੱਥੇ ਜੰਮੀ ਹੋਈ, ਇੱਕ ਖੂਨ ਦੇ ਵਿੱਚ ਚਰਬੀ ਹੈ ਜਿਹਦਾ ਹਾਰਟ ਅਟੈਕ, ਹੋਰ ਕਹਿੰਦੇ ਕੋਲੇਸਟ੍ਰੋਲ, ਹੋਰ ਇਹ ਲਿਪਿਡ ਕਹਿੰਦੇ ਹਾਂ ਅਸੀਂ ਇਹਨਾਂ ਨੂੰ। ਉਹ ਲਿਪਿਡ ਪ੍ਰੋਫਾਈਲ ਚੇਂਜ ਹੋਏਗੀ, ਬਦਲੇਗੀ। ਇੱਦਾਂ ਹੀ ਗੁਰਦੇ ਦੇ ਟੈਸਟ ਬਦਲਣਗੇ, ਇੱਦਾਂ ਹੀ ਜਿਗਰ ਦੇ ਟੈਸਟ ਕਰਨਾ, ਹਰ ਇੱਕ ਦੇ ਕੰਮ ਦੇ। ਜਿਵੇਂ ਤੁਸੀਂ ਆਹ ਦੇਖਦੇ ਹੋ ਵੀ ਜੇ ਮਾਈਕ ਕੰਮ ਠੀਕ ਕਰਦਾ, ਕੈਮਰਾ ਠੀਕ ਕਰਦਾ, ਫਿਰ ਇਹਦੀ ਆਵਾਜ਼ ਠੀਕ ਜਾ ਰਹੀ ਹੈ, ਇਹਦੇ ਵੱਖ-ਵੱਖ ਇੰਸਟਰੂਮੈਂਟ ਨੇ। ਇੱਦਾਂ ਹੀ ਸਰੀਰ ਦਾ ਜਿਗਰ ਆਪਦਾ ਕੰਮ ਕਰਦਾ, ਜਿਗਰ ਦੇ ਮਿਣਨ ਦੇ ਤਰੀਕੇ ਹੈਗੇ ਸਾਡੇ ਕੋਲ। ਫੇਫੜਾ ਆਪਦਾ ਕਰਦਾ, ਉਹਦੇ ਮਿਣਨ ਦਾ ਤਰੀਕਾ ਵੀ ਇਹ ਫੇਫੜਾ ਠੀਕ ਕੰਮ ਕਰ ਰਿਹਾ, ਗੁਰਦਾ, ਦਿਲ, ਦਿਮਾਗ, ਇਹ ਸਾਰਾ ਕੁਛ ਅਸੀਂ ਦੇਖਦੇ ਹਾਂ। ਉਹਦੇ ਵਿੱਚ ਮੈਨੂੰ ਕਿਤੋਂ ਵੀ ਇਹ ਨਹੀਂ ਲੱਭ ਰਿਹਾ ਵੀ ਡੱਲੇਵਾਲ ਸਾਹਿਬ ਜੇ ਵਰਤ ਸੀਗਾ ਤਾਂ ਉਹਨਾਂ ਦੀ ਹਾਲਤ ਵਰਤ ਵਾਲੀ ਨਹੀਂ ਸੀ। ਇਸ ਕਰਕੇ ਜਾਂ ਜੇ ਉਹ ਵਰਤ ਸੀ ਤੇ ਫਿਰ ਉਹ ਹਾਲਤ ਜਿਹੜੀ ਗਲਤ ਦੱਸ ਰਹੇ ਸੀ ਲੋਕਾਂ ਨੂੰ, ਜਿਹੜੀ ਦਿਖਦੀ ਸੀ ਉਹ ਕੋਈ ਹੋਰ ਛਲਾਵਾ ਹੋ ਸਕਦਾ, ਜਾਂ ਫਿਰ ਉਹ ਜੇ ਹਾਲਤ ਉਹ ਹੈ ਤੇ ਫਿਰ ਵਰਤ ਉਹ ਨਹੀਂ। ਇਹਨਾਂ ਦੋਹਾਂ 'ਚੋਂ ਦੋਨੇ ਦਾ ਮੇਲ ਨਹੀਂ ਹੈ। ਕੋਈ ਕਹੇ ਵੀ ਅੱਗ 'ਚ ਮੈਂ ਪਾਣੀ ਪਾਈ ਜਾਂਦਾ, ਥੋੜ੍ਹਾ ਜਿਹਾ ਦੀਵਾ ਵੱਜਦਾ, ਉਹਦੇ ਉੱਤੇ ਪਾਣੀ ਪਾਈ ਜਾਂਦਾ ਤੇ ਉਹ ਬੁਝਦਾ ਨਹੀਂ, ਇਹ ਉਹੀ ਜਿਹੀ ਗੱਲ ਹੈ। ਇਹ ਮੈਨੂੰ ਸੰਭਵ ਨਹੀਂ ਲੱਗਦਾ। ਹਾਂ, ਆਲੇ ਦੁਆਲੇ ਪਾਣੀ ਪੈਂਦਾ ਰਿਹਾ ਹੋਵੇ ਉਹ ਗੱਲ ਵੱਖਰੀ ਹੈ। ਸੋ ਇਸ ਕਰਕੇ ਇਹ ਦੋਹਾਂ ਦਾ ਮੇਲ ਨਹੀਂ ਹੋ ਸਕਦਾ। ਇਹ ਦੋਨੇ ਮੈਨੂੰ ਡਾਕਟਰੀ ਵਿਦਿਆ, ਸਾਰੀਆਂ ਕਿਤਾਬਾਂ ਡਾਕਟਰੀ ਦੇ ਨੇ, ਆ ਵਿੱਚ ਪੰਜਾਬੀ ਦੀਆਂ ਨੇ, ਵਿੱਚ ਆ ਉੱਤੀ ਦੀ ਸਭ ਤੋਂ ਡਾਕਟਰੀ ਦੀ ਹੈ।
ਆਹ ਵਿਚਾਲੀ ਵੀ ਡਾਕਟਰੀ ਦੀ ਹੈ। ਸੋ ਜੇ ਅਸੀਂ ਇੰਨੀਆਂ ਪੰਦਰਾਂ ਪੰਦਰਾਂ ਸੌ ਪੇਜ ਦੀਆਂ ਕਿਤਾਬਾਂ, ਵੀਹ ਵੀਹ ਹਜ਼ਾਰ ਰੁਪਏ ਇਹਨਾਂ ਦਾ ਮੁੱਲ ਹੈ, ਇਹ ਪੜ੍ਹਦੇ ਹਾਂ ਤੇ ਇਹ ਹਵਾ ਚੋਂ ਤਾਂ ਨਹੀਂ ਨਾ ਪੜ੍ਹਦੇ।
ਨਹੀਂ, ਇਸੇ ਕਰਕੇ ਡਾਕਟਰ ਸਾਹਿਬ ਇਹ ਗੱਲਾਂ ਤੁਹਾਨੂੰ ਕਹਿਣ ਦੀ ਲੋੜ ਨਹੀਂ, ਲੋਕ ਤੁਹਾਡੇ ਤੇ ਫੇਥ ਕਰਦੇ ਆ।
ਨਹੀਂ ਨਹੀਂ, ਮੈਂ ਉਹ ਕਹਿਣਾ, ਮੈਂ ਇਹ ਦੱਸਣ ਵਾਸਤੇ ਕਿ ਮੇਰਾ ਤਾਂ ਛੱਡੋ ਵੀ ਡਾਕਟਰਾਂ ਦੀ ਮੈਂ ਗੱਲ ਕਰਦਾ, ਮੈਂ ਡਾਕਟਰੀ ਵਿਗਿਆਨ ਦੀ ਗੱਲ ਕਰਦਾ, ਮੈਂ ਆਪਦੀ ਨਹੀਂ ਕਰ ਰਿਹਾ। ਤੇ ਵੀ ਇਹ ਜਿਹੜਾ ਜਦ ਅਸੀਂ ਦੇਖਦੇ ਹਾਂ ਕਿ ਜਿਹੜਾ ਇਹ ਵਰਤ ਹੈ, ਇਹਨੂੰ ਡਾਕਟਰੀ ਤਰੀਕੇ, ਜਿਹਨੂੰ ਆਪਾਂ ਕਸੌਟੀ ਕਹਿੰਦੇ ਹਾਂ, ਕਿਸੇ ਵੀ ਚੀਜ਼ ਨੂੰ ਕਸੌਟੀ ਨਾਲ ਪਰਖਦੇ ਹਾਂ ਨਾ। ਕੋਈ ਕਹਿੰਦਾ ਜੀ ਆਹ ਚੀਜ਼ ਇੰਨੇ ਕਿੱਲੋ ਹੈ, ਅਸੀਂ ਕਹਿੰਦੇ ਜੀ ਜੋਖ ਕੇ ਦਿਖਾ ਦਿਓ, ਸਾਨੂੰ ਘੱਟ ਵੱਧ ਲੱਗਦੀ ਹੈ। ਉਹ ਕਹਿੰਦਾ ਤੋਲ ਲਓ ਜੀ। ਅਸੀਂ ਕਹਿੰਦਾ ਜੀ ਆਹ ਪੰਜਾਹ ਹਜ਼ਾਰ ਦੀ ਗੱਥੀ ਹੈ, ਪੰਜਾਹ ਪੰਜ ਪੰਜ ਸੌ ਦੇ ਨੋਟਾਂ ਸੌ ਹੈ, ਅਸੀਂ ਕਹਿੰਦਾ ਜੀ ਗਿਣ ਕੇ ਦਿਖਾ ਦਿਓ, ਨਹੀਂ ਅਸੀਂ ਗਿਣ ਲੈਂਦੇ ਹਾਂ। ਠੀਕ ਹੈ ਨਾ। ਇਹ ਕਸੌਟੀ ਜ਼ਰੂਰੀ ਸੀ, ਕਸੌਟੀ ਮੈਡੀਕਲ ਦੀ ਸੀ ਇੱਥੇ, ਉਹ ਕਸੌਟੀ 'ਚ ਇਹ ਕਦੇ ਵੀ ਪਰਖ 'ਚ ਆਏ ਨਹੀਂ। ਇੱਕ ਲਾਸਟ ਸਵਾਲ, ਕਿਉਂਕਿ ਤੁਹਾਡਾ ਵੀ ਟਾਈਮ ਹੋ ਰਿਹਾ, ਉਹ ਇਹ ਹੈ ਵੀ ਇੱਕ ਵਾਰੀ ਹਾਈ ਕੋਰਟ ਦੇ ਵਿੱਚ ਸਰਕਾਰ ਨੇ ਉੱਥੇ ਹਲਫੀਆ ਬਿਆਨ ਦਿੱਤਾ ਵੀ ਉਹਨਾਂ ਨੇ ਵਰਤ ਤੋੜਤਾ ਸੀ, ਪਾਣੀ ਪਿਲਾਇਆ ਉਹਨਾਂ ਨੂੰ। ਹੁਣ ਜੇ ਸਰਕਾਰ ਨੇ ਪਾਣੀ ਇਕੱਲਾ ਪਿਲਾਇਆ, ਪਾਣੀ ਪਿਲਾਏ ਨੂੰ ਵਰਤ ਤੋੜਿਆ ਕਿਹਾ, ਤਾਂ ਸਰਕਾਰ ਗਲਤ ਹੈ, ਉਹ ਐਫੀਡੇਵਿਟ ਗਲਤ ਹੈ। ਕਿਸਾਨਾਂ ਨੇ ਉੱਥੇ ਕੋਈ ਇਤਰਾਜ਼ ਨਹੀਂ ਕਰਿਆ, ਉਹ ਕਿਹਾ ਵੀ ਨਹੀਂ ਆਏ ਨਹੀਂ ਫਲਾਣਾ ਨਹੀਂ, ਪਰ ਜਿਸ ਤਰੀਕੇ ਵੀ ਤੁਸੀਂ ਝੂਠ ਕਿਉਂ ਬੋਲੇ ਉੱਥੇ, ਵਰਤ ਤਾਂ ਤੋੜਿਆ ਹੀ ਨਹੀਂ ਅਸੀਂ।
ਸੁਪਰੀਮ ਕੋਰਟ 'ਚ ਵੀ ਸਰਕਾਰ ਕਹਿੰਦੀ ਰਹੀ ਹੈ ਕਿ ਡੱਲੇਵਾਲ ਦੀ ਹਾਲਤ ਬਿਲਕੁਲ ਠੀਕ ਹੈ, ਬਿਲਕੁਲ ਠੀਕ ਚੱਲ ਰਹੀ ਹੈ। ਦੂਜੇ ਪਾਸੇ ਇੱਕ ਪਾਸੇ ਪ੍ਰੈਸ ਕਾਨਫਰੰਸ ਹੋ ਰਹੀ ਸੀ ਖਨੌਰੀ ਬਾਰਡਰ ਤੋਂ ਕਿ ਡੱਲੇਵਾਲ ਦੀ ਸਿਚੁਏਸ਼ਨ ਕ੍ਰਿਟੀਕਲ ਹੈ, ਕਿਸੇ ਵੇਲੇ ਵੀ ਉਹਨਾਂ ਦੇ ਅੰਗ ਕੰਮ ਕਰਨਾ ਬੰਦ ਕਰ ਸਕਦੇ। ਦੂਜੇ ਪਾਸੇ ਸਰਕਾਰ ਦਾ ਐਫੀਡੇਵਿਟ ਇਹ ਹੁੰਦਾ ਸੀਗਾ ਕਿ ਉਹਨਾਂ ਦੀ ਸਿਚੁਏਸ਼ਨ ਠੀਕ ਹੈ।
ਪਰ ਮੈਨੂੰ ਐਂ ਲੱਗਦਾ ਵੀ ਇਸ ਮਾਮਲੇ 'ਚੋਂ ਸਰਕਾਰ ਜ਼ਿਆਦਾ ਠੀਕ ਸੀ, ਕਿਉਂਕਿ ਜਿੱਧਰ ਡੱਲੇਵਾਲ ਨੇ ਛੱਡਿਆ ਵਰਤ ਤਾਂ ਜਾ ਕੇ ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹ ਪਾਰਟੀਸਪੇਟ ਕਰ ਰਹੇ ਨੇ। ਸਾਡੇ ਕੋਲ ਮਰੀਜ਼ ਜਿਹੜਾ ਮੰਜੇ 'ਤੇ ਪਿਆ ਰਹਿੰਦਾ ਨਾ, ਉਹ ਪੰਦਰਾਂ ਦਿਨਾਂ ਬਾਅਦ ਜਦ ਉੱਠਦਾ ਉਹ ਨਹੀਂ ਐਂ ਤੁਰ ਸਕਦਾ ਛੇਤੀ ਛੇਤੀ।
ਜਿਵੇਂ ਡੱਲੇਵਾਲ ਸਾਹਿਬ ਤੋਂ।
ਹਾਂ, ਸੋ ਇਸ ਤੋਂ ਉਹ ਅਲਰਟ ਸੀਗੇ। ਕਨਫਿਊਜ਼ਨ ਹੋ ਜਾਂਦਾ ਕਿਉਂਕਿ ਕਾਰਬਨ ਡਾਈਆਕਸਾਈਡ ਹੋਰ ਵੱਧ ਜਾਂਦੀ ਹੈ, ਰੈਸਪੀਰੇਸ਼ਨ ਸਲੋ ਹੋ ਜਾਂਦਾ ਕਈ ਵਾਰੀ, ਜਾਂ ਫਿਰ ਤੇਜ਼ ਹੁੰਦਾ, ਕਿਉਂਕਿ ਸਰੀਰ ਨੂੰ ਫਿਰ ਉਹ ਸ਼ੈਲੋ ਕਹਿੰਦੇ ਅਸੀਂ ਉਹਨੂੰ ਵੀ ਊਂ ਡੂੰਘਾ ਘੱਟ ਹੈ, ਸਾਹ 'ਚ ਅੰਦਰ ਜਿੰਨੀ ਹਵਾ ਲੈਂਦਾ ਉਹ ਉਹਦੀ ਕੁਆਂਟ ਮਾਤਰਾ ਤਾਂ ਘੱਟ ਹੈ, ਪਰ ਗਿਣਤੀ ਜਿੰਨੇ ਵਾਰੀ ਸਾਹ ਲਿਆ ਉਹ ਵੱਧ ਗਿਆ।
ਅੱਛਾ ਸਰ, ਮੇਰਾ ਇੱਕ ਇਹਦੇ ਤੇ ਹੀ ਸਵਾਲ ਹੈ, ਤੁਹਾਨੂੰ ਲੱਗਦਾ ਫਿਰ ਕਿ ਡੱਲੇਵਾਲ ਸਾਹਿਬ ਕੁਝ ਮਰਨ ਵਰਤ ਦੌਰਾਨ ਖਾਂਦੇ ਪੀਂਦੇ ਰਹੇ ਆ, ਇਸੇ ਕਰਕੇ ਇੰਨਾ ਸਰਵਾਈਵ ਕਰ ਗਏ? ਨਹੀਂ ਤਾਂ ਜਿੱਦਾਂ ਦੇ ਐਗਜ਼ਾਮਪਲ ਤੁਸੀਂ ਕੋਟ ਕਰਤੇ ਆ, ਵੱਡੇ ਵੱਡੇ ਐਗਜ਼ਾਮਪਲ, ਤੁਹਾਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਸਰਵਾਈਵ ਨਹੀਂ ਕਰ ਸਕਦੇ ਸੀ ਇੱਕ ਸੌ ਤੀਹ ਦਿਨ ਬਿਨਾਂ ਖਾਧੇ ਪੀਤੇ?
ਇਹ ਤਾਂ ਡੱਲੇਵਾਲ ਸਾਹਿਬ ਦੱਸਣ ਨਾ ਵੀ ਉਹ ਕੀ ਕਰਦੇ ਰਹੇ ਨੇ। ਮੈਂ ਤਾਂ ਇਹ ਕਹੂੰਗਾ ਵੀ ਜੋ ਇੱਕ ਸੌ ਤੀਹ ਦਿਨ ਸਰਵਾਈਵ ਕਰੇ ਨੇ ਬਿਲਕੁਲ ਬਿਲਕੁਲ ਬਿਨਾਂ ਖਾਧੇ ਪੀਤੇ, ਪਾਣੀ ਵੀ ਕਦੇ ਕਦੇ ਲੈਂਦੇ ਰਹੇ ਨੇ ਉਹਨਾਂ ਦੇ ਬਿਆਨ ਮੁਤਾਬਕ ਜੋ ਤੁਸੀਂ ਕਿਹਾ, ਠੀਕ ਹੈ। ਤੇ ਸਰਕਾਰ ਨੇ ਕਿਹਾ ਪਾਣੀ ਪਿਲਾ ਕੇ ਅਸੀਂ ਵਰਤ ਤੁੜਵਾਤਾ, ਪਾਣੀ ਪੀਣ ਨਾਲ ਜੇ ਵਰਤ ਟੁੱਟ ਸਕਦਾ ਤੇ ਫਿਰ ਡੱਲੇਵਾਲ ਸਾਹਿਬ ਦਾ ਇਹ ਤਾਂ ਇੱਕ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਵੀ ਭਾਈ ਇਹ ਕਿਹੜਾ ਫਾਰਮੂਲਾ ਹੈ, ਇਹ ਤਾਂ ਦੁਨੀਆ ਵਾਸਤੇ ਬੜੀ ਵੱਡੀ ਨਵਾਂ ਚਾਨਣ ਹੋਏਗਾ, ਇਹ ਤਾਂ ਵਿਗਿਆਨ 'ਚ ਨਵਾਂ ਅਧਿਆਇ ਲਿਖਿਆ ਜਾਏਗਾ। ਦੂਜੇ ਜਿਹੜੇ ਉਹਨਾਂ ਦੇ ਡਾਕਟਰ ਜਿਹੜੇ ਆਲੇ ਦੁਆਲੇ ਉਹ ਦੱਸਣ ਵੀ ਅਸੀਂ ਆਹ ਕਰਿਆ ਜੀ, ਇਹ ਤਾਂ ਬੜਾ ਵਧੀਆ, ਇਹ ਤਾਂ ਕਮਾਲ ਹੀ ਗੱਲ ਹੈ। ਅਰੇ ਹੋ ਵੀ ਜਾਵੇ, ਜੇ ਆਪਾਂ ਮੰਨ ਲਓ ਵੀ ਇਹ ਕਰਿਸ਼ਮਾ ਹੋਇਆ ਤੇ ਫਿਰ ਕਰਿਸ਼ਮਾ ਲੋਕਾਂ ਸਾਹਮਣੇ ਆਉਣਾ ਚਾਹੀਦਾ ਨਾ ਵੀ ਐਂ ਹੋ ਸਕਦਾ। ਸੋ ਇਸ ਕਰਕੇ ਉਹਨਾਂ ਦਾ ਡਾਇਬਟਿਕ ਹੋਣਾ, ਉਹਨਾਂ ਦੇ ਉੱਤੇ ਇਹ ਕਹਿਣਾ ਵੀ ਕੈਂਸਰ ਹੈ, ਇਹੀ ਮੈਂ ਕਹਿਣ ਲੱਗਿਆ ਸੀ, ਤੁਸੀਂ ਵੀ ਕਹਤਾ ਵੀ ਉਹਨਾਂ ਨੂੰ ਕੈਂਸਰ ਹੈ ਜੀ, ਇਹ ਦੋਨੇ ਗੱਲਾਂ ਵੀ ਉਹਨਾਂ ਨੇ ਦੱਸਣੀਆਂ ਸੀ।
ਕੈਂਸਰ we C I think.
ਜੇ ਉਹ ਦੱਸੀਆਂ ਨਹੀਂ ਜਾਂਦੀਆਂ ਫਿਰ ਉਹ ਐਂ ਤੁਰਦੇ ਫਿਰਦੇ ਨੇ ਇੰਨੇ ਉਹ ਬਿਲਕੁਲ ਹੋਸ਼ੋ ਹਵਾਸ 'ਚ ਨੇ। ਆਪਾਂ ਬਿਆਨ ਨਹੀਂ ਦਿੰਦੇ, ਕਹਿੰਦੇ ਜੀ ਇਹ ਸਾਰਾ ਜਿਹੜਾ ਬਿਆਨ ਲਿਖਿਆ ਨਾ ਇਹ ਹੋਸ਼ੋ ਹਵਾਸ 'ਚ ਲਿਖਿਆ, ਇਹ ਹੋਸ਼ੋ ਹਵਾਸ ਨੇ। ਸੋ ਮੈਨੂੰ ਇਹ ਕਿਤੇ ਨਾ ਕਿਤੇ ਮੇਰੀ ਬੁੱਧੀ ਇਹ ਕਹਿੰਦੀ ਹੈ ਵੀ ਇਹ ਦੋਨਾਂ ਦਾ ਮੇਲ ਨਹੀਂ ਹੈ। ਇਹ ਕਿਉਂਕਿ ਮੇਲ ਨਹੀਂ ਹੈ, ਵਿਗਿਆਨ ਇਹ ਕਹਿੰਦੀ ਇਹਦੇ 'ਚ ਵੀ ਇਹਨੂੰ ਖੋਜ ਕਰਨੀ ਬਣਦੀ ਹੈ। ਤੇ ਜ- ਕਿਉਂਕਿ ਡੱਲੇਵਾਲ ਸਾਹਿਬ ਤੇ ਉਹਨਾਂ ਦੇ ਆਲੇ ਦੁਆਲੇ ਜਿੰਨੇ ਉਹਨਾਂ ਦੇ ਲੀਡਰ ਸੀ, ਇਹ ਉਹਨਾਂ ਦੀ ਡਿਊਟੀ ਬਣਦੀ ਹੈ ਲੋਕਾਂ ਕੋਲੇ ਰੱਖਣਾ ਸੱਚ।
ਜੇ ਇਹਦਾ ਜਵਾਬ ਇਹ ਆਵੇ ਕਿ ਕਿਸੇ ਰੱਬੀ ਸ਼ਕਤੀ ਨੇ ਹੱਥ ਦੇ ਕੇ ਰੱਖਿਆ ਡੱਲੇਵਾਲ ਸਾਹਿਬ ਨੂੰ ਔਰ ਇਸ ਕਰਕੇ ਉਹ ਸਰਵਾਈਵ ਕਰ ਗਏ, ਫਿਰ ਇਹਦਾ ਜਵਾਬ?
ਕੁਝ ਵੀ ਕਹਿ ਲਓ, ਫਿਰ ਤਾਂ ਫਿਰ ਤਾਂ ਉਹ ਰੱਬੀ ਸ਼ਕਤੀ ਨੇ ਡੱਲੇਵਾਲ ਸਾਹਿਬ ਨੂੰ ਰੱਖ ਲਿਆ, ਇਹਨਾਂ ਦੇ ਅੰਦੋਲਨ ਨਹੀਂ ਪਾਸ ਕਰਾ ਦਿੰਦਾ। ਅੰ- ਡੱਲੇਵਾਲ ਸਾਹਿਬ ਨੇ ਵਰਤ ਕਿਉਂ ਰੱਖਿਆ? ਰੱਬੀ ਸ਼ਕਤੀ ਇੰਨਾ ਵਿਤਕਰਾ ਕਰਦੀ ਹੈ ਵੀ ਡੱਲੇਵਾਲ ਸਾਹਿਬ ਨੂੰ ਤਾਂ ਵਿਚਾਰਾ ਕਿਸਾਨਾਂ ਨੂੰ ਮਰਵਾਤਾ। ਜੇ ਰੱਬੀ ਸ਼ਕਤੀ ਕਿਸਾਨਾਂ ਨੂੰ ਮਰਵਾਉਂਦੀ ਹੈ ਤੇ ਉਹ ਇੱਕ ਡੱਲੇਵਾਲ ਸਾਹਿਬ ਨੂੰ ਬਚਾਉਂਦੀ ਹੈ, ਤਾਂ ਮੈਨੂੰ ਲੱਗਦਾ ਰੱਬੀ ਸ਼ਕਤੀ ਨਹੀਂ, ਸ਼ਕਤੀ ਕੋਈ ਹੋਰ ਹੈ।
Thank you doctor Sahib, thank you so much, ਤੁਸੀਂ ਸਮਾਂ ਦਿੱਤਾ। ਤਾਂ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਸਾਡੇ ਨਾਲ ਸੀਗੇ ਔਰ ਮੰਨੇ ਪਰਮੰਨੇ ਡਾਕਟਰ ਨੇ, ਹਰ ਮਸਲੇ ਤੇ ਬਰੀਕ ਸਮਝ ਰੱਖਦੇ ਆ ਔਰ ਅ, ਇਹਨਾਂ ਨੇ ਜਿਸ ਤਰੀਕੇ ਦੇ ਨਾਲ ਗੱਲਬਾਤ ਸਾਂਝੀ ਕੀਤੀ, ਕਿਉਂਕਿ ਗੱਲਬਾਤ ਆਉਣੀ ਚਾਹੀਦੀ ਸੀ, ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਸੀ ਕਿ ਆਖਰਕਾਰ ਕੀ ਇੱਕ ਸੌ ਤੀਹ ਦਿਨ ਬੰਦਾ ਸਰਵਾਈਵ ਕਰ ਸਕਦਾ ਬਿਨਾਂ ਕੁਝ ਖਾਧਿਆਂ ਹੋਇਆਂ। ਇਹ ਸਾਡੀ ਵੀ ਜਾਣਨ ਦੀ ਇੱਛਾ ਸੀ। ਡੱਲੇਵਾਲ ਸਾਹਿਬ ਨਾਲ ਵੀ ਜ਼ਰੂਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਥੋੜ੍ਹੇ ਜਿਹੇ ਠੀਕ ਹੋ ਜਾਣ, ਬਹਾਲ ਹੋ ਜਾਣ, ਉਸ ਤੋਂ ਬਾਅਦ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਇਹ ਜਾਣਨ ਦੀ ਇੱਛਾ ਲੋਕਾਂ ਦੀ ਵੀ ਸੀ, ਸਾਡੀ ਵੀ ਸੀ ਕਿ ਕੀ ਬਿਨਾਂ ਖਾਧਿਆਂ ਇੱਕ ਸੌ ਤੀਹ ਦਿਨ ਬੰਦਾ ਕਿਵੇਂ ਸਰਵਾਈਵ ਕਰ ਸਕਦਾ ਔਰ ਠੀਕ ਕੀ ਉਹ ਅ, ਉੱਠ ਕੇ ਚੱਲ ਫਿਰ ਸਕਦਾ ਜਾਂ ਫਿਰ ਉਹ ਵਧੀਆ ਬੋਲ ਸਕਦਾ, ਕਿ ਉਹਦਾ ਦਿਮਾਗੀ ਸੰਤੁਲਨ ਤਾਂ ਨਹੀਂ ਹਿੱਲ ਜਾਂਦਾ ਜਾਂ ਕੀ ਚੇਂਜਸ ਆਉਂਦੇ ਆ। ਅ, ਇਸ ਨੂੰ ਲੈ ਕੇ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਹੈ ਤਾਂ ਡਾਕਟਰ ਸਾਹਿਬ ਨੇ ਇਹ ਗੱਲ ਕਹੀ ਹੈ, ਯਾਨੀ ਸਿੱਟਾ ਨਿਕਲਦਾ ਕਿ ਇਹੋ ਜਿਹਾ ਬਿਲਕੁਲ ਵੀ ਪੋਸੀਬਲ ਨਹੀਂ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.